ਆਹ ਦੇਖ ਲਓ, ਅੱਧੀ ਅੱਧੀ ਸੜਕ ਜੀ ਖਾਲੀ ਹੋ ਗਈ ਆ, ਬਿਲਕੁਲ ਥੱਲੇ ਕੁਝ ਵੀ ਹੈ ਨਹੀਂ ਉਹਦੇ ਸਪੋਰਟ। ਦੇਖ ਸਕਦੇ ਹੋ ਪਹਾੜੀ ਏਰੀਆ ਸਾਰਾ ਪਿੱਛੇ ਉਹ ਤੁਹਾਡੀ ਨਜ਼ਰ ਜਾਣੀ ਆ। Hoshiarpur ਦੇ ਨਾਲ ਜਿਹੜੇ ਪਹਾੜ ਲੱਗਦੇ ਆ ਉਧਰਲੀ ਸਾਈਡ ਦੇ ਵਿੱਚ ਹੀ ਦੇਖਣ ਨੂੰ ਮਿਲਣਗੇ। ਮੱਝਾਂ ਜਾਣਗੀਆਂ ਰੋਡਾਂ ਦੇ ਉੱਪਰ, ਗਾਵਾਂ। ਸੋ ਜੱਸ ਤੂੰ ਥੋੜਾ ਧਿਆਨ ਨਾਲ ਹੀ ਕੱਢੀ, ਬਿਲਕੁਲ ਨਾਲ ਥੋੜੀ ਲਾਣਾ ਆ। ਬਿਲਕੁਲ ਇੱਥੇ ਅੰਕਲ ਰੱਖਿਆ ਦੀ ਸਿਹਤ ਨੂੰ ਰੱਖ। ਹਾਂ, ਇਹ ਪੂਰੀ ਤਾਂ ਖਾਲੀ ਉੱਥੇ ਤੱਕ ਥੋੜਾ ਫਰਕ ਪਾ ਕੇ ਰੱਖ। ਚੱਲਦੇ ਪਾਣੀ ਦੇ ਵਿੱਚ ਆਹ ਦੇਖ ਲਓ, ਝੋਨਾ ਹਜੇ ਵੀ ਇੱਧਰ ਡੁੱਬਿਆ ਪਿਆ ਆ। ਚੱਲਦੇ ਪਾਣੀ 'ਚ ਤਾਂ ਸਰਕਾਰ ਵੀ ਨਹੀਂ ਪੁਲ ਦਾ ਖਤਰਾ ਹੀ ਆ।
ਇਹ ਤਾਂ ਵਾਟਰ ਫਾਲ ਬਣ ਗਿਆ।
ਬਹੁਤ ਖਤਰਨਾਕ ਕੰਮ ਹੈ ਜੀ ਇੱਧਰ ਦਾ। ਹੁਣ ਦੇਖੋ ਖੇਤ ਕਿੱਦਾਂ ਲਹਿਰਾਂ ਬਹਿਰਾਂ ਹੋਏ ਪਏ ਆ ਧੁੱਪ ਦੇ ਨਾਲ, ਐਨ ਚਮਕਦੇ ਪਏ ਆ, ਲਿਸ਼ਕਾਂ ਆ। ਦੇਖੋ ਜੀ, ਪੂਰੇ ਚੋ ਸੁੱਕ ਗਏ ਆ ਉਹ ਸਾਰੀ ਸਾਈਡ। ਹੁਣ ਕੋਈ ਵੀ ਮੋੜ ਤੋਂ ਕੋਈ ਆਂਦਾ ਆ ਤਾਂ ਦੂਰੋਂ ਪਹਿਲਾਂ ਪਤਾ ਲੱਗਦਾ ਵੀ ਹਾਂ ਜੀ ਇਸ ਸਾਈਡ ਤੋਂ ਕੋਈ ਚੀਜ਼ ਆ। ਮਸ਼ਹੂਰ ਦਰਗਾਹ ਏਰੀਏ ਦੀ। ਇੱਥੇ ਜੇ ਕਿਸੇ ਦੇ ਕੋਈ ਚਮੜੀ ਦਾ ਰੋਗ ਹੁੰਦਾ ਆ, ਫੋੜੇ ਫਿੰਸੀਆਂ ਨਹੀਂ ਹਟਦੀਆਂ, ਇੱਥੇ ਆ ਕੇ ਝਾੜੂ ਸੁੱਕ ਕੇ ਜਾਵੇ ਤੇ ਲੂਣ ਦੀ ਥੈਲੀ। ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਤੇ ਸੁਸਤੀ ਪਈ ਆ ਸਵੇਰੇ, ਹੁਣ ਸਵੇਰ ਦੇ ਕੰਮ ਤੇ ਸੀਗੇ ਤੇ ਉਸ ਤੋਂ ਬਾਅਦ ਆ ਕੇ ਸੋ ਗਿਆ ਮੈਂ। ਹੁਣ ਸੁਸਤੀ ਪੈ ਗਈ, ਉੱਠਿਆ ਤਾਂ ਮੈਂ ਕਿਹਾ ਚੱਲ ਬਲੌਗ ਬਣਾਉਂਦੇ ਹਾਂ ਅੱਜ। ਘਰਦਿਆਂ ਨੂੰ ਕਿਹਾ ਵੀ ਚਾਹ ਰੱਖ ਦਿਓ, ਘਰਦੇ ਕਹਿੰਦੇ ਪਹਿਲਾਂ ਸਿਲੰਡਰ ਭਰਾ ਕੇ ਲਿਆ, ਫੇਰ ਚਾਹ ਰੱਖਣੀ ਆ। ਸਿਲੰਡਰ ਸੀਗਾ ਬਟ ਦੂਆ ਸਿਲੰਡਰ ਕਹਿੰਦੇ ਭਰਾ ਕੇ ਲਿਆ, ਅੱਜ ਗੱਡੀ ਆਉਣੀ ਆ, ਅੱਜ ਬੁੱਧਵਾਰ ਦੇ ਦਿਨ ਆਉਂਦੀ ਆ ਗੱਡੀ। ਸੋ ਚੱਲਦੇ ਆ ਹੁਣ, ਬੁਕਿੰਗ ਕਰਵਾਤੀ ਸਿਲੰਡਰ ਦੀ ਤੇ ਭਰਵਾ ਦਈਏ। ਮੰਮੀ ਕੱਢ ਦੋ ਸਿਲੰਡਰ ਬਾਹਰ, ਮੰਮੀ ਸਿਲੰਡਰ ਕੱਢ ਦੋ ਬਾਹਰ, ਮੈਨੂੰ ਲੱਗਦਾ ਗੱਡੀ ਆ ਗਈ ਸ਼ਾਇਦ। ਦੇਖਦੇ ਆ, ਮੋਟਰਸਾਈਕਲ ਤੇ ਜਾਂਦੇ ਆ। ਸੋ ਅੱਜ ਧੁੱਪ ਨਿਕਲੇ ਨੂੰ ਦੂਜਾ ਤੀਜਾ ਦਿਨ ਹੋ ਗਿਆ ਤੇ ਸਾਰੇ ਪਾਸੇ ਹੁਣ ਦੇਖੋ ਕਿੱਦਾਂ ਧੁੱਪ ਚਮਕਦੀ ਪਈ ਆ, ਲਿਸ਼ਕਾਂ ਮਾਰਦੀ ਪਈ ਆ। ਤੇ ਐ ਬੱਚੇ, ਉਹ ਐ ਬੱਚੇ ਪੂਰੇ ਖੁਸ਼ ਹੋਏ ਪਏ ਆ ਵੀਡੀਓ ਦੇ ਵਿੱਚ ਆ ਕੇ। ਤੇ ਜੱਸ ਨੂੰ ਲੈਣ ਜਾਣਾ ਥੋੜਾ ਜਿਹਾ, ਜੱਸ ਗਿਆ ਆ ਦੂਸਰੀ ਸਾਈਡ ਹੀ। ਅੱਜ ਆਪਣਾ ਕੰਟੈਂਟ ਵੀ ਇਸੇ ਬੇਸ ਤੇ ਆ ਵੀ ਅੱਜ ਤੁਹਾਨੂੰ ਜੱਸ ਦੇ ਕੋਲ ਜਾ ਕੇ ਪਤਾ ਲੱਗੂਗਾ ਵੀ ਜੀ ਅੱਜ ਕੰਟੈਂਟ ਕਿਸ ਬੇਸ ਤੇ ਆ। ਲਓ ਜੀ, ਅਸੀਂ ਆ ਗਏ ਹਾਂ ਹੁਣ ਸਲੇਰਨ ਚੋ ਦੇ ਵਿੱਚ। ਸੋ ਦੇਖ ਸਕਦੇ ਹੋ ਬਿਲਕੁਲ ਪਾਣੀ ਬੰਦ ਹੋ ਗਿਆ ਆ ਤੇ ਹੋਰ ਵੀ ਜਿੰਨੇ ਵੀ ਆਲੇ ਦੁਆਲੇ ਪਿੰਡਾਂ ਦੇ ਚੋ ਆ, ਸਾਰੇ ਹੀ ਪਾਣੀ ਦੇ ਨਾਲ ਜੱਸ ਸੁੱਕ ਗਏ ਆ, ਠੀਕ ਨਹੀਂ? ਆਹ ਤਾਂ ਕੁਛ ਜ਼ਿਆਦਾ ਹੀ ਹੁਣ ਹੋ ਗਿਆ, ਬਿਲਕੁਲ ਐਨ ਸਾਫ਼ ਹੋ ਗਿਆ। ਜਿਹੜਾ ਮਾੜਾ ਮੋਟਾ ਪਾਣੀ ਖੜਾ ਆ ਚੋਆਂ ਦੇ ਵਿੱਚ ਕਿਤੇ ਪਿੱਛੇ, ਉਹੀ ਪਾਣੀ ਆ ਰਿਹਾ ਜੱਸ, ਹੋਰ ਤਾਂ ਕੋਈ ਪਾਣੀ ਹੈ ਨਹੀਂ ਮੈਨੂੰ ਲੱਗਦਾ। ਮੂਹਰੇ ਬਿਲਕੁਲ ਵੀ ਮੂਹਰੇ ਵੀ ਸਾਰਾ ਹੀ ਘਟ ਗਿਆ ਆ ਤੇ ਇੱਧਰ ਵੀ ਸਾਰਾ ਖਤਮ ਹੋ ਗਿਆ ਆ। ਸੋ ਹੁਣ ਚੱਲਦੇ ਆ ਤੁਹਾਨੂੰ ਲੈ ਕੇ ਆਪਾਂ ਦੂਸਰੇ ਚੋਆਂ ਦੇ ਵਿੱਚ। ਸੋ ਚੱਲਦੇ ਆ ਹੁਣ ਤੁਹਾਨੂੰ ਦਿਖਾਵਾਂਗੇ ਆਪਾਂ। ਜੱਸ, ਕਿਹੜਾ ਕਿਹੜਾ ਚੋ ਦਿਖਾਣਾ ਅੱਜ?
ਉਹ ਤਾਂ ਦਿਖਾ ਦਾਂਗੇ, ਜਿਹੜਾ ਮਰਜ਼ੀ ਦਿਖਾ ਦਈਏ।
ਸਾਰਾ Hoshiarpur ਹੀ ਚੋਆਂ ਦਾ ਇਲਾਕਾ ਆ, ਕਿਹੜਾ ਕਿਹੜਾ ਤੁਹਾਨੂੰ ਚੋ ਦਿਖਾਈਏ ਤੇ ਕਿਹੜਾ ਛੱਡੀਏ, ਮੈਨੂੰ ਤਾਂ ਨਹੀਂ ਸਮਝ ਲੱਗਦੀ। ਜਿਹੜੇ ਸਾਨੂੰ ਲੋਕਲ ਪੈਂਦੇ ਆ, ਆਪਾਂ ਉਹ ਦਿਖਾਵਾਂਗੇ, ਜਿਹੜੇ ਸਭ ਤੋਂ ਵੱਡੇ ਵੱਡੇ ਆ। ਇੱਕ ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾ ਦੇਣਾ ਚੋ ਵੀ ਮੈਂਗਰਵਾਲ ਵਾਲਾ ਵੀ ਦਿਖਾ ਦੇਣਾ ਆ, ਸ਼ੇਰਪੁਰ ਵਾਤੀਆਂ ਦਾ, ਡਾੜਾ ਚੋ, ਮਾਂਝੀ ਚੋ, ਉਸ ਤੋਂ ਬਾਅਦ
ਜਿੱਥੇ ਸਭ ਤੋਂ ਜ਼ਿਆਦਾ ਬਰਬਾਦੀ ਹੋਈ ਆ, ਬੱਸੀ ਵਾਲਾ।
ਬੱਸੀ ਵਾਲਾ ਵੀ ਦਿਖਾਵਾਂਗੇ, ਉੱਥੇ ਸਭ ਤੋਂ ਵੱਧ ਨੁਕਸਾਨ ਉੱਥੇ ਹੋਇਆ। ਲੋਕਾਂ ਨੂੰ 5-5, 6-6 ਕਿਲੋਮੀਟਰ ਘੁੰਮ ਕੇ ਜਾਣਾ ਪੈ ਰਿਹਾ ਆ। ਨਹੀਂ ਤਾਂ ਇੱਕ ਪੁਲ ਤੇ ਹੁੰਦਾ, ਉੱਥੋਂ ਨਾਲ ਹੀ ਕਿਲੋਮੀਟਰ ਦਾ ਫਾਸਲਾ ਸੀਗਾ ਤੇ ਹੁਣ ਜਾਣਾ ਪੈ ਰਿਹਾ ਉਹਨਾਂ ਨੂੰ ਵੀ 5-5 ਕਿਲੋਮੀਟਰ, 6-6 ਕਿਲੋਮੀਟਰ ਘੁੰਮ ਕੇ। ਸੋ ਦਿਖਾਵਾਂਗੇ। ਪਾਣੀ ਦਾ ਹੁਣ ਲੈਵਲ ਤਾਂ ਬਿਲਕੁਲ ਜ਼ੀਰੋ ਹੀ ਹੋ ਗਿਆ ਆ। ਮੀਂਹ ਮੂੰਹ ਹੁਣ ਪੈ ਨਹੀਂ ਰਹੇ, ਵਧੀਆ ਆ ਵੀ ਪ੍ਰਮਾਤਮਾ ਨੇ ਸੁਣੀ ਆ, ਮੀਂਹ ਨਾ ਹੀ ਪੈਣ ਜੱਸ। ਠੀਕ ਨਹੀਂ? ਨੁਕਸਾਨ ਯਾਰ ਬਹੁਤ ਜ਼ਿਆਦਾ ਹੋ ਰਿਹਾ ਪਿਆ ਹੁਣ। ਹੁਣ ਗੱਗੂ ਵੀ ਕਹਿ ਗਿਆ ਕਿ ਕੰਮ ਕੇ ਵੀ ਮੀਂਹ ਨੇ ਕੰਮ ਬਾਹਲਾ ਹੀ ਖਰਾਬ ਕਰਤਾ। ਉਹਨਾਂ ਦੇ ਵੀ ਇੱਕ ਕੰਧ ਡਿੱਗੀ ਆ, ਉਹ ਵੀ ਜੱਸ ਦੇ ਡੈਡੀ ਨੂੰ ਕਹਿ ਗਿਆ ਵੀ ਕਰ ਦੋ ਸੈੱਟ। ਤੇ ਚੱਲਦੇ ਆ ਜੱਸ ਹੁਣ। ਬਾਕੀ ਇੱਕ ਵਾਰ ਚੈੱਕ ਆਊਟ ਤੁਸੀਂ ਫੇਰ ਕਰ ਲਓ। ਸਿਲੰਡਰ ਭਰਾਉਣਾ ਜ਼ਰੂਰੀ ਆ ਘਰ ਦੇ ਕੰਮ, ਨਹੀਂ ਤਾਂ ਘਰਦਿਆਂ ਨੇ ਘਰੇ ਵੀ ਨਹੀਂ ਵੜਨ ਦੇਣਾ। ਸੋ ਆ ਗਈ ਆ ਗੱਡੀ ਸਾਹਮਣੇ, ਉਹ ਟਰਾਲੀ ਦੇ ਵਿੱਚ ਆਉਂਦੇ ਆ ਜੀ ਸਿਲੰਡਰ, ਪਿੱਛੇ ਲੱਦੇ ਹੋ ਦੇਖ ਸਕਦੇ ਆ ਤੁਸੀਂ। ਤੇ ਭਰਵਾ ਲਈਏ ਤੇ ਫਿਰ ਚਾਹ ਚੂ ਪੀ ਕੇ ਕਾਇਮ ਜੇ ਹੋ ਕੇ ਤਾਂ ਫੇਰ ਨਿਕਲਦੇ ਆ। ਨਹੀਂ ਚਾਹੁੰਦੀ ਨਾ। ਸਿਲੰਡਰ ਦੇਤਾ ਗੱਡੀ ਵਾਲੇ ਨੇ ਗੰਦਾ ਵੀ, ਲਿਆਂਦੇ ਲਿਆਂਦੇ ਮੇਰੇ ਬਨੈਣ ਵੀ ਗੰਦੀ ਹੋ ਗਈ ਬੈਕ ਸਾਈਡ ਤੋਂ। ਤੇ ਹੁਣ ਕੱਪੜੇ ਚੇਂਜ ਕਰਦੇ ਆ, ਟੀ-ਸ਼ਰਟ ਚੇਂਜ ਕਰਕੇ ਫਿਰ ਚੱਲਦੇ ਆ ਵੀਡੀਓ ਬਣਾਉਣ, ਵਲੌਗ। ਸ਼ਾਮਾਂ ਪੈ ਗਈਆਂ ਤੇ ਪੱਠਿਆਂ ਵਾਲੇ ਬੰਦੇ ਜਾ ਰਹੇ ਆ ਪੱਠੇ ਲੈ ਕੇ, ਕੋਈ ਮੋਟਰਸਾਈਕਲ ਤੇ, ਕੋਈ ਸਾਈਕਲ ਤੇ, ਕੋਈ ਸਿਰ ਦੇ ਉੱਪਰ ਪਏ। ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਪੱਠਿਆਂ ਦਾ ਕਿੰਨਾ ਕੰਮ ਹੁੰਦਾ ਆ। ਇੱਕ ਆਹ ਜਾ ਰਹੀ ਆ ਵੱਛੀ।
ਇਹਨੇ ਆਪ ਖਾਣੇ ਜਾ ਕੇ।
ਇਹ ਇੱਕ ਭਰੀ ਇਹਨੇ ਆਪ ਖਾਣੀ ਆ, ਇੱਕ ਭਰੀ ਇਹਦੀ ਵੱਛੀ ਨੇ, ਗਾਂ ਨੇ ਖਾਣੀ ਆ। ਤੇ ਚੱਲਦੇ ਆ ਆਪਾਂ ਹੁਣ ਘਰ, ਸਰਫ ਦੇ ਕੇ ਤੇ ਟੀ-ਸ਼ਰਟ ਚੇਂਜ ਕਰਨੀ ਆ ਮੈਂ, ਚੱਲਦੇ ਆ। ਪਾਰਟੀਆਂ ਕਰੋ, ਸਾਡੇ ਲੈਵਲ ਦੀ ਪਾਰਟੀ ਕਰਕੇ ਦਿਖਾਓ ਜਿਹਨੇ ਦਿਖਾਣੀ ਆ। ਚੱਕੋ, ਇਹ ਮਾੜੀ ਮੋਟੀ ਚੀਜ਼ ਆ ਕਿਤੇ, ਹੈਂ ਜੱਸ? ਐਦਾਂ ਹੀ ਪਾਰਟੀ ਕਰਨ ਨੂੰ ਦੱਸ। ਆ ਲਓ ਜੀ, ਇੱਕ ਪੱਠਿਆਂ ਵਾਲੇ ਹੋਰ ਮਿਲੇ। ਤੁਹਾਨੂੰ ਪਤਾ ਸ਼ਾਮ ਦਾ ਵੇਲਾ ਤੇ ਪੱਠਾ ਪੱਠਾ ਹੋਇਆ ਪਿਆ ਕੰਮ, ਪੱਠੋ ਪੱਠੀ ਹੋਇਆ ਪਿਆ ਆ। ਤਾਂ ਕੁੜੀਆਂ ਦੇ ਕਹਿੰਦੇ ਸਵੇਰ ਤੋਂ ਭਾਂਡੇ ਭਾਂਡੀ ਹੋ ਜਾਂਦਾ ਕੰਮ ਸ਼ਾਮ ਤੱਕ, ਬੰਦਿਆਂ ਦਾ ਪੱਠਿਆਂ ਤੋਂ ਪੱਠੇ ਵਿੱਚ ਹੀ ਹੋ ਜਾਂਦਾ ਆ। ਸੋ ਲੈ ਚੱਲਦੇ ਆ ਹੁਣ ਤੁਹਾਨੂੰ ਲੈ ਕੇ, ਤੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਤੇ ਲਾਈਕ ਕਰਨ ਤੋਂ ਬਾਅਦ ਆਪਸ਼ਨ ਆਉਂਦੀ ਹੈ ਹਾਈਪ ਦੀ, ਉਹ ਜ਼ਰੂਰ ਕਰੋ। ਸੋ ਚੱਲਦੇ ਆ ਤੁਹਾਨੂੰ ਆਪਾਂ ਹੁਣ ਲੈ ਕੇ। ਵਾਹ ਜੀ ਵਾਹ, ਕਿਆ ਬਾਤ ਆ, ਮੁੰਡੇ ਨੇ ਸਮੈਲ ਛੱਡੀ। ਲਓ ਜੀ, ਆਪਾਂ ਚੱਲੇ ਆ ਹੁਣ ਦਿਖਾਣ ਤੁਹਾਨੂੰ ਜਿਹੜੇ ਚੋਅ। ਤੁਹਾਨੂੰ ਪਹਿਲਾਂ ਹੀ ਦੱਸਤਾ ਸੀਗਾ ਵੀ ਸ਼ੇਰਪੁਰ ਬਾਦੀਆਂ ਹੋ ਗਿਆ, ਆਪਣਾ ਡਾੜਾ ਚੋਅ ਹੋ ਗਿਆ, ਡਾੜੇ ਚੋਅ ਤੋਂ ਬਾਅਦ ਹੋ ਗਿਆ ਬੱਸੀ ਚੋਅ, ਤੇ ਬੱਸੀ ਚੋਅ ਤੋਂ ਬਾਅਦ ਦੋ ਤਿੰਨ ਚੋਅ ਹੋਰ ਆ ਜਿਹੜੇ ਮੇਨ ਮੇਨ ਵੱਡੇ ਚੋਅ ਆ ਤੇ hoshiarpur ਦੇ ਮਾਰ ਮਾਰਦੇ ਆ, ਉਸ ਪਾਣੀ ਬਹੁਤ ਜ਼ਿਆਦਾ ਧੱਕ ਪਾਉਂਦੇ ਆ। bhangicho ਬਿਲਕੁਲ ਭਰ ਕੇ ਆਉਂਦਾ ਜਿਨ੍ਹਾਂ ਦੀ ਵਜ੍ਹਾ ਨਾਲ। ਸੋ ਅੱਜ ਉਹ ਚੋਅ ਆਪਾਂ ਤੁਹਾਨੂੰ ਦਿਖਾਣੇ ਆ ਤੇ ਜੱਸ ਤੇ ਮੈਂ ਤੁਰੇ ਆ। ਜੱਸ ਕਹਿੰਦਾ ਵੀ ਚਲੋ ਚਲੀਏ, ਅੱਜ ਮੌਸਮ ਕਹਿੰਦਾ ਫੇਰ ਧੁੱਪ ਨਿਕਲੀ ਪਈ ਆ। ਮੈਂ ਕਿਹਾ ਧੁੱਪ ਹੀ ਨਿਕਲੇ ਹੁਣ, ਹੋਰ ਕੁਛ ਨਾ ਹੋਵੇ, ਠੀਕ ਨਹੀਂ? ਤੇ ਇਹਨੇ ਇੱਧਰ ਖਾਣ ਤੇ ਜ਼ੋਰ ਦਿੱਤਾ, ਕਹਿੰਦਾ punjabi ਤੜਕਾ ਅੰਗ ਅੰਗ ਫੜਕਾ।
ਉਹ ਡਾਇਲੌਗ ਮਾਰਿਆ ਇਹਨੇ। ਤੇ ਆ ਗਏ ਆ ਜੀ ਆਪਾਂ ਹੁਣ ਦਰਗਾਹ ਦੇ ਉੱਪਰ। ਸੋ ਇਹ ਹੈ ਜੀ ਸਾਡੇ ਮਸ਼ਹੂਰ ਦਰਗਾਹ ਏਰੀਏ ਦੀ। ਇੱਥੇ ਜੇ ਕਿਸੇ ਦੇ ਕੋਈ ਚਮੜੀ ਦਾ ਰੋਗ ਹੁੰਦਾ ਆ, ਫੋੜੇ ਫਿੰਸੀਆਂ ਨਹੀਂ ਹਟਦੀਆਂ, ਇੱਥੇ ਆ ਕੇ ਝਾੜੂ ਸੁੱਖ ਕੇ ਜਾਵੇ ਤੇ ਲੂਣ ਦੀ ਥੈਲੀ ਤੇ ਹੱਥ ਮੂੰਹ ਪਾਣੀ 'ਚ ਇਹਨੇ ਧੋ ਕੇ ਜਾਵੇ ਸਰੋਵਰ ਦੇ ਵਿੱਚ, ਸੋ ਸਾਰੇ ਠੀਕ ਹੋ ਜਾਂਦੇ ਆ। ਇਹ ਦਰਬਾਰ ਦਾ ਨਾਮ ਹੈਗਾ ਜੀ ਅਮਰੂਦਾਂ ਵਾਲੀ ਸਰਕਾਰ। Hoshiarpur ਚੌਹਾਲ ਦੇ ਵਿੱਚ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ ਵੀ ਅਮਰੂਦਾਂ ਵਾਲੀ ਸਰਕਾਰ ਦੇ ਜਾਣਾ ਆ, ਤੁਹਾਨੂੰ ਐਡਰੈਸ ਪੂਰਾ ਦੱਸਣਗੇ ਵੀ ਕਿੱਥੇ ਹੈਗੀ ਹੈ ਇਹ ਲੋਕੇਸ਼ਨ। ਸੋ ਬਹੁਤ ਮਸ਼ਹੂਰ ਜਗ੍ਹਾ ਹੈ ਜੀ ਸਾਡੇ ਏਰੀਏ ਦੇ ਵਿੱਚ। ਤੇ ਚੱਲਦੇ ਹਾਂ ਹੁਣ ਤੁਹਾਨੂੰ ਅੱਗੇ ਲੈ ਕੇ। ਹੁਣ ਦੇਖੋ ਖੇਤ ਕਿੱਦਾਂ ਲਹਿਰਾਂ ਬਹਿਰਾਂ ਹੋਏ ਪਏ ਆ ਧੁੱਪ ਦੇ ਨਾਲ, ਐਨ ਚਮਕਦੇ ਪਏ ਆ, ਲਿਸ਼ਕਾਂ ਮਾਰਦੇ ਪਏ ਆ। ਸੋ ਥੋੜਾ ਇੱਧਰਲੀ ਸਾਈਡ ਤੇ ਜਿਹੜੀ ਫਸਲ ਸੀਗੀ ਝੋਨਾ ਵਗੈਰਾ, ਉਹਨੂੰ ਤਾਂ ਹੁਣ ਥੋੜਾ ਸਾਹ ਆਊਗਾ ਵੀ, ਠੀਕ ਨਹੀਂ ਜੱਸ? ਤੇ ਥੋੜਾ ਰੈਡੀ ਵੈਡੀ ਹੋਣਗੇ, ਨਹੀਂ ਤਾਂ ਥੱਲੜੀ ਸਾਈਡ ਤਾਂ ਸਾਰੇ ਝੋਨੇ ਮੈਨੂੰ ਲੱਗਦਾ ਖਰਾਬ ਹੀ ਹੋ ਗਏ ਤਕਰੀਬਨ। ਜ਼ਿਆਦਾਤਰ ਨਹੀਂ ਬਟ ਮੋਸਟਲੀ ਹੋ ਗਏ ਆ, ਜ਼ਿਆਦਾਤਰ ਹੋ ਹੀ ਗਏ, ਮਤਲਬ 70 ਤੋਂ 80% ਕੰਮ ਖਰਾਬ ਹੋ ਗਿਆ ਬਸ punjab ਮੀਂਹ ਦੇ ਕਰਕੇ। ਇੱਧਰ ਤਾਂ ਪਾਣੀ ਹੁਣ ਸੁੱਕ ਹੀ ਗਿਆ ਆ, ਖੇਤਾਂ ਦੇ ਵਿੱਚ ਵੀ ਮਾੜਾ ਵੀ ਪਾਣੀ ਤੁਹਾਨੂੰ ਖੜਿਆ ਨਹੀਂ ਦਿਸਣਾ, ਦੇਖ ਲਓ। ਇੱਕ ਆਹ ਫੈਕਟਰੀ ਲੱਗੀ ਐ, ਇਹ ਕਾਹਦੀ ਫੈਕਟਰੀ ਆ? ਇਹ ਪਹਿਲਾਂ ਬੰਦ ਪਈ ਸੀ, ਹੁਣ ਪਤਾ ਨਹੀਂ, ਹੁਣ ਮੋਡੀਫਾਈ ਕਰਤੀ ਇਹ। ਲੋ ਜੀ, ਵਧੀਆ ਗੱਲ ਆ ਤਾਂ ਸਾਡੇ Hoshiarpur ਦੇ ਚੌਹਾਲ ਏਰੀਏ ਦੇ ਵਿੱਚ ਇੰਡਸਟਰੀ ਜ਼ਿਆਦਾ ਬਹੁਤ ਲੱਗ ਰਹੀ ਹੈ ਨਾ, ਸਾਬਣ ਸਰਫ ਦੀ ਹੋ ਗਈ, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ Hoshiarpur ਦੇ ਵਿੱਚ ਆ ਰਹੀਆਂ ਆ। ਬਹੁਤ ਵਧੀਆ, ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸੇ ਤਰ੍ਹਾਂ। ਆਹ ਦੇਖ ਯਾਰ, ਛੱਡ ਬੱਕ ਕਿੱਲਾ। ਉਹ ਦੇਖੋ, ਉਹ ਮੋਰ ਬੈਠੇ ਪਏ ਆ ਜੀ, ਮੋਰ ਬਹੁਤ ਜ਼ਿਆਦਾ। ਆਹ ਜਿਹੜੀ ਨਰਸਰੀ ਆ ਚੌਹਾਲ ਦੀ, ਇੱਥੇ ਬਹੁਤ ਜ਼ਿਆਦਾ ਹੱਦੋਂ ਵੱਧ ਕੇ ਮੋਰ ਤੁਹਾਨੂੰ ਸਵੇਰੇ ਸ਼ਾਮ ਦੇਖਣ ਨੂੰ ਮਿਲਣੇ ਆ। ਸਵੇਰੇ ਸ਼ਾਮ ਪੂਰੇ ਮੋਰਾਂ ਨਾਲ ਭਰਿਆ ਹੁੰਦਾ ਇਹ ਰੋਡ। ਤੇ ਚੱਲਦੇ ਆ ਹੁਣ ਅੱਗੇ। ਸੋ ਆਉਣ ਵਾਲਾ ਆ ਜੀ ਹੁਣ ਚੋਅ, ਜਿਹਦੀ ਚੋਅ ਦੀ ਆਪਾਂ ਗੱਲ ਕਰਦੇ ਆ ਸ਼ੇਰਪੁਰ ਬਾਤੀਆਂ ਦਾ, ਕਿਉਂਕਿ ਬਹੁਤ ਵੀਡੀਓ ਵਾਇਰਲ ਹੋਈਆਂ ਸੀਗੀਆਂ ਇਸ ਪਿੰਡ ਦੇ ਚੋਅ ਦੀਆਂ। Hoshiarpur ਨਿਊਜ਼ ਨੇ ਵੀ ਕਵਰ ਅਪ ਕੀਤਾ ਸੀ, ਹੋਰ ਵੀ ਤਿੰਨ ਚਾਰ ਨਿਊਜ਼ ਵਾਲਿਆਂ ਨੇ ਕਵਰ ਅਪ ਕੀਤਾ, ਅਸੀਂ ਵੀ ਕਵਰ ਅਪ ਕੀਤਾ ਸੀਗਾ ਵੀ ਕਿੰਨਾ ਪਾਣੀ ਆਇਆ ਸੀਗਾ ਇਸ ਚੋਅ ਦੇ ਵਿੱਚ। ਲੰਘਣਾ, ਕ੍ਰੋਸ ਕਰਨਾ ਬਹੁਤ ਬਹੁਤ ਹੀ ਜ਼ਿਆਦਾ ਔਖਾ ਸੀਗਾ ਤੇ ਪਿੰਡ ਵਾਲਿਆਂ ਦੀ ਵਿਸ਼ੇਸ਼ ਮੰਗ ਸੀਗੀ ਵੀ ਪੁਲ ਬਣਾਇਆ ਜਾਵੇ, ਪੁਲ ਬਣਾਇਆ ਜਾਵੇ। ਬਟ ਗੱਲ ਉਹੀ ਹੈ ਜੀ, ਗੱਲ ਸਮੇਂ ਦੀ ਹੁੰਦੀ ਆ ਵੀ ਸਮੇਂ ਦੇ ਹਿਸਾਬ ਨਾਲ ਸਾਰਾ ਕੁਝ ਕਰਨਾ ਪੈਂਦਾ ਆ। ਤੇ ਦੇਖ ਲਓ ਅੱਜ ਉਹ ਸਮਾਂ ਹੁਣ ਪਾਣੀ ਦਾ ਬੀਤ ਗਿਆ ਆ ਤੇ ਬਿਲਕੁਲ ਸੋਕਾ ਪੈ ਗਿਆ ਆ ਅੱਗੇ। ਹੁਣ ਕਿਸੇ ਨੇ ਨਹੀਂ ਕਹਿਣਾ ਵੀ ਪੁਲ ਬਣਾਓ, ਕਿਉਂਕਿ ਹੁਣ ਅਕਸਰ ਜ਼ੋਰ ਦੇਣ ਦਾ ਸਮਾਂ ਤਾਂ ਹੁਣ ਆ, ਠੀਕ ਨਹੀਂ? ਚੱਲਦੇ ਪਾਣੀ ਦੇ ਵਿੱਚ ਆਹ ਦੇਖ ਲਓ, ਝੋਨਾ ਹਜੇ ਵੀ ਇੱਧਰ ਡੁੱਬਿਆ ਪਿਆ ਆ। ਚੱਲਦੇ ਪਾਣੀ 'ਚ ਤਾਂ ਸਰਕਾਰ ਵੀ ਨਹੀਂ ਪੁਲ ਪਾ ਸਕਦੀ। ਹੁਣ ਸਮਾਂ ਤਾਂ ਹੁਣ ਆ ਵੀ ਹੁਣ ਜ਼ੋਰ ਲਗਾਇਆ ਜਾਵੇ ਸਰਕਾਰ ਤੇ ਵੀ ਹਾਂ ਜੀ, ਹੁਣ ਮੌਸਮ ਸੈੱਟ ਹੋ ਗਿਆ, ਹੁਣ ਕੰਮ ਨੂੰ ਖਿੱਚ ਕੇ ਰੱਖੋ ਵੀ ਹੁਣ ਸਾਨੂੰ ਪੁਲ ਪਾ ਕੇ ਦਿਓ, ਜਿੱਦਾਂ ਮਰਜ਼ੀ ਕਰੋ।
ਹੁਣ ਚੱਕ ਦਿਓ ਕੰਮ।
ਆਹ ਦੇਖ ਲਓ ਜੀ, ਇਹ ਉਹੀ ਚੋਅ ਆ ਜਿਹੜਾ ਬਿਲਕੁਲ ਭਰ ਕੇ ਆਇਆ ਸੀਗਾ ਤੇ ਆਹ ਕ੍ਰੋਸ ਕਰਨਾ ਔਖਾ ਸੀਗਾ। ਦੇਖ ਸਕਦੇ ਹੋ, ਪਾਣੀ ਦੀ ਇੱਕ ਬੂੰਦ ਵੀ ਨਹੀਂ ਹੈਗੀ ਇੱਥੇ ਹੁਣ।
ਕਰ ਲਓ ਚੈੱਕ ਆਊਟ। ਪਾਣੀ ਦੀ ਇੱਕ ਬੂੰਦ ਵੀ ਨਜ਼ਰ ਨਹੀਂ ਆਣੀ ਤੁਹਾਨੂੰ ਇਸ ਚੋਅ ਦੇ ਵਿੱਚ। ਹੁਣ ਦੇਖ ਲਓ, ਸਾਰੇ ਪਾਸੇ ਸੁੱਕ ਗਿਆ, ਪੂਰਾ ਚੋਅ ਭਰਿਆ ਸੀਗਾ। ਇੱਧਰਲੀ ਸਾਈਡ ਆ ਦੇਖ ਲਓ, ਇੱਥੋਂ ਪਾਣੀ ਜਾਂਦਾ ਸੀਗਾ। ਇੱਕ ਬੂੰਦ ਵੀ ਨਜ਼ਰ ਨਹੀਂ ਆਉਂਦੀ ਤੁਹਾਨੂੰ ਪਾਣੀ ਦੀ ਇੱਥੇ ਆ ਕੇ, ਇੱਕ ਬੂੰਦ ਵੀ। ਸੋ ਪਿੰਡ ਵਾਲਿਆਂ ਨੂੰ ਹੁਣ ਚਾਹੀਦਾ ਹੈ ਵੀ ਹੁਣ ਸਰਕਾਰ ਤੇ ਜ਼ੋਰ ਦੇਣ। ਚੱਲਦੇ ਪਾਣੀ ਦੇ ਵਿੱਚ ਕਿਹੜਾ ਪੁਲ ਪੈ ਜਾਣਾ ਆ? ਹੁਣ ਬਿਲਕੁਲ ਠੀਕ ਆ। ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਪੁਲਾਂ ਦੀ ਲੋੜ ਸੀਗੀ, ਹੁਣ ਸਰਕਾਰ ਦੇ ਉੱਪਰ ਆਪਣਾ ਪੂਰਾ ਪਿੰਡ ਵਾਲੇ ਸਹਿਯੋਗ ਕਰਕੇ ਜਾਣ ਵੀ ਦੱਸਣ ਵੀ ਹਾਂ ਹੁਣ ਬਣਾਓ ਜੀ। ਜਿਨ੍ਹਾਂ ਨੇ ਜਿੱਥੇ ਜਿੱਥੇ ਜਿਹੜੇ ਸਰਕਾਰ ਨੇ, ਐਮਐਲਏ, ਐਮਪੀ ਨੇ ਐਲਾਨ ਕੀਤਾ ਸੀਗਾ ਵੀ ਅਸੀਂ ਬਣਾਵਾਂਗੇ। ਸੋ ਕਿਉਂਕਿ ਘਰ ਬੈਠੇ ਨਹੀਂ ਹੁੰਦਾ ਕੰਮ, ਸਰਕਾਰ ਨੂੰ ਤਾਂ ਹੋਰ ਵੀ ਬਹੁਤ ਕੰਮ ਹੁੰਦੇ ਆ, ਹਜੇ ਮੁਆਵਜ਼ਾ ਵੀ ਦੇਣਾ। ਤੇ ਚੱਲਦੇ ਆ, ਤੁਹਾਨੂੰ ਅੱਗੇ ਜੋ ਦਿਖਾਉਂਦੇ ਆ। ਟੁੱਟਿਆ ਸੀਗਾ ਤੇ ਪਿੰਡ ਵਾਲਿਆਂ ਨੇ ਦੇਖੋ ਸਹਿਯੋਗ ਨਾਲ ਇਹਨੂੰ ਪੂਰਾ ਸੈੱਟ ਕਰ ਦਿੱਤਾ ਆ, ਪੱਥਰ ਲਗਾ ਕੇ ਸਾਈਡ ਤੇ ਜਸ ਹੈ ਕਿ ਟੁੱਟੇ ਵੀ ਨਾ ਦੁਬਾਰਾ ਤੋਂ, ਕੋਈ ਰਾਤ ਨੂੰ ਗੱਡੀ ਚੜ੍ਹਾ ਵੀ ਨਾ ਦਵੇ ਇਹਦੇ ਉੱਤੇ। ਸੋ ਇਹ ਬਹੁਤ ਵਧੀਆ ਮੈਨੂੰ ਕੰਮ ਲੱਗਾ, ਹਰੇਕ ਪਿੰਡਾਂ ਦੇ ਵਿੱਚ ਇਹ ਕਰਨਾ ਚਾਹੀਦਾ ਆ। ਜਿੱਥੇ ਜਿੱਥੇ ਟੁੱਟਿਆ ਰੋਡ, ਪਿੰਡ ਵਾਲਿਆਂ ਨੂੰ ਖੁਦ ਦੇ ਸਹਿਯੋਗ ਨਾਲ ਹੀ ਇਹ ਕੰਮ ਕਰਨੇ ਚਾਹੀਦੇ ਆ। ਸੋ ਬਹੁਤ ਹੀ ਸੋਹਣੇ ਪਿੰਡ ਆ ਸਾਡੇ Hoshiarpur ਦੇ, ਸਾਰੇ ਏਰੀਏ ਇਹ ਜੁੜੇ ਪਏ ਆ ਕੁਦਰਤ ਦੇ ਨਾਲ, ਪੂਰਾ ਕੰਢੀ ਏਰੀਆ ਇਹ। ਤੇ ਚੱਲਦੇ ਆ, ਤੁਹਾਨੂੰ ਹੁਣ ਲੈ ਕੇ ਆਪਾਂ ਡਾੜੇ ਚੋਅ ਦੇ ਵਿੱਚ, ਉਹ ਵੀ ਦਿਖਾਉਂਦੇ ਆ ਕਿੰਨਾ ਕੁ ਪਾਣੀ ਆਇਆ ਸੀਗਾ ਉੱਥੇ। ਸੋ ਸਾਰੀ ਅਪਡੇਟ ਦਵਾਂਗੇ, ਵੀਡੀਓ ਦੇ ਵਿੱਚ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ। ਇਹ ਨਜ਼ਾਰੇ ਤੁਹਾਨੂੰ ਪਿੰਡਾਂ ਦੇ ਵਿੱਚ ਹੀ ਦੇਖਣ ਨੂੰ ਮਿਲਣਗੇ। ਮੱਝਾਂ ਜਾਣਗੀਆਂ ਰੋਡਾਂ ਦੇ ਉੱਪਰ, ਗਾਵਾਂ। ਸੋ ਜੱਸ, ਤੂੰ ਥੋੜ੍ਹਾ ਧਿਆਨ ਨਾਲ ਹੀ ਕੱਢੀਂ। ਉਹ ਇੱਧਰ ਹੀ ਕੱਢ ਲੈ ਸਾਈਡ ਜੀ, ਕੋਈ ਗੱਲ ਨਹੀਂ। ਲਓ ਜੀ, ਚੱਲਦੇ ਆ ਹੁਣ ਅੱਗੇ ਨੂੰ। ਤੇ ਆਹ ਚੀਜ਼ ਯਾਰ ਮੈਨੂੰ ਬਹੁਤ ਪ੍ਰਭਾਵਿਤ ਕੀਤੀ ਇੱਥੇ ਦੀ। ਆਪਣੇ ਮੋੜਾਂ ਤੇ ਵੀ ਬਣਨੇ ਚਾਹੀਦੇ ਇਦਾਂ ਦੇ, ਆਹ ਵਾਲੇ ਲੱਗਣੇ ਚਾਹੀਦੇ ਆ, ਠੀਕ ਨੀ? ਹੁਣ ਕੋਈ ਵੀ ਮੋੜ ਤੋਂ ਕੋਈ ਆਂਦਾ ਆ ਤਾਂ ਦੂਰੋਂ ਪਹਿਲਾਂ ਪਤਾ ਲੱਗਦਾ ਵੀ ਹਾਂ ਜੀ, ਇਸ ਸਾਈਡ ਤੋਂ ਕੋਈ ਚੀਜ਼ ਆ ਰਹੀ ਆ। ਦੁਰਘਟਨਾ ਹੋਣ ਤੋਂ ਬਚ ਜਾਂਦੀ ਆ, ਹੋਰ ਤਾਂ ਚੱਲ ਕੀ ਆ, ਇੰਨਾ ਹੀ ਹੋ ਜਾਂਦਾ ਆ। ਬਾਕੀ
ਇਆਂ ਨਹੀਂ ਹੋਣਾ ਕੁਝ ਵੀ।
ਇਆਂ ਕੁਝ ਨਹੀਂ ਹੋਣਾ ਆ ਜੇ ਤੁਸੀਂ ਇਹ ਰਿਫਲੈਕਟਰ ਲਗਾ ਦਾਂਗੇ, ਨਹੀਂ ਤੀਆਂ ਹੋ ਜਾਣਾ ਕੰਮ। ਵਾਹ ਜੀ ਵਾਹ, ਬੱਚਿਆਂ ਦਾ ਸਵੈਗ। ਹੁਣ ਦੇਖੋ ਪੂਰੇ ਬੱਦਲ ਚਿੱਟੇ ਹੋ ਗਏ ਆ ਜੀ, ਆਸਮਾਨ। ਵੱਧ ਤੋਂ ਵੱਧ ਆਹ ਦੇਖ ਲਓ, ਆਹ ਤੁਹਾਨੂੰ ਜਿਹੜੇ ਦਰਖਤ ਨਜ਼ਰ ਆਉਣੇ ਆ, ਦਰਖਤ ਨਹੀਂ, ਇਹ ਪੈਸਾ ਹੀ ਪੈਸਾ ਆ। ਹੈਂ ਦੱਸ, ਇਹ ਪਪੂਲਰ ਇੱਧਰ ਬਹੁਤ ਜ਼ਿਆਦਾ ਲੱਗਦੇ ਆ Hoshiarpur ਦੇ ਵਿੱਚ, ਬਟ ਇਸ ਟਾਈਮ Hoshiarpur ਦੇ ਵਿੱਚ ਕਬਜ਼ਾ ਕੀਤਾ ਪਿਆ ਆ ਸਫੈਦੇ ਨੇ। ਇਹ ਤਾਂ ਚਲੋ ਫਿਰ ਵੀ ਇੱਧਰਲੀ ਸਾਈਡ ਪਪੂਲਰ ਜ਼ਿਆਦਾ ਲੱਗਿਆ ਹੈ। ਜੱਸ, ਸਾਡੇ ਵਾਲੀ ਸਾਈਡ ਚੱਲ ਜਾਓ ਉੱਧਰ ਨੂੰ, ਪਿੰਡਾਂ ਵੱਲ ਨੂੰ, ਜਿੱਧਰ ਨੂੰ ਮਰਜ਼ੀ ਚਾਰੋਂ ਪਾਸੇ ਸਿਰ ਘੁਮਾ ਲਈਂ ਤੂੰ, ਸਫੈਦਾ ਹੀ ਸਫੈਦਾ ਨਜ਼ਰ ਆਉਣਾ ਆ। ਕੋਈ ਕਹਿੰਦਾ ਜੀ ਸਫੈਦਾ ਹਾਨੀਕਾਰਕ ਆ, ਕੋਈ ਕਹਿੰਦਾ ਵਧੀਆ ਆ, ਪਰ ਦੁਆਬੇ ਵਾਲੇ ਤਾਂ ਇਹੀ ਕਹਿ ਰਹੇ ਆ ਵੀ ਸਾਨੂੰ ਤਾਂ ਨਹੀਂ ਅਮੀਰ ਕਰ ਦਿੱਤਾ, ਵੀ ਬਹੁਤ ਵਧੀਆ ਚੀਜ਼ ਆ। ਕੋਈ ਬੰਦੇ ਕਹਿੰਦੇ ਪਾਣੀ ਸੁਕਾ ਦਿੰਦਾ, ਕੁਛ ਸੁਕਾ ਦਿੰਦਾ, ਇਹ ਤਾਂ ਹੁਣ ਹੈਂ, ਐਗਰੀਕਲਚਰ ਵਾਲੇ ਦੱਸਣਗੇ ਵੀ ਕਰਦਾ ਵਾ ਜੀ ਕਿ ਨਹੀਂ?
ਹਾਂਜੀ, ਕਰ ਦਿੰਦਾ ਜੀ। ਜੀ, ਬਹੁਤ ਕਰਦਾ, ਇਫੈਕਟ ਕਰਦਾ।
ਇਫੈਕਟ ਕਰਦਾ ਇਹ ਸੋਕਾ ਪਾਉਣ ਦੇ ਵਿੱਚ?
ਹਾਂਜੀ।
ਕੀ ਮੀਨਿੰਗ ਕੀ ਹੈ, ਕੀ ਚੱਕਰ ਕੀ ਹੈ ਇਹਦਾ?
ਇਹ ਜ਼ਮੀਨ ਦਾ ਵੀਰੇ ਪਾਣੀ ਨੂੰ ਜ਼ਿਆਦਾ ਸੋਖਦਾ ਹੈ ਤੇ ਵਾਟਰ ਲੈਵਲ ਨੂੰ ਥੱਲੇ ਲੈ ਜਾਂਦਾ ਹੈ ਜੀ।
ਵਾਟਰ ਲੈਵਲ ਨੂੰ ਥੱਲੇ ਲੈ ਜਾਂਦਾ ਆ, ਸਹੀ ਆ। ਮੈਂ ਕਿਹਾ ਇਹ ਗੱਲ ਦੱਸਣੀ ਵੀ ਜ਼ਰੂਰੀ ਆ, ਠੀਕ ਨੀ? ਚੱਲਦੇ ਆ ਹੁਣ ਥੋੜਾ ਅੱਗੇ ਨੂੰ, ਵੀਡੀਓ ਦੇ ਵਿੱਚ ਬਣੇ ਰਹੋ। ਲਓ ਜੀ, ਆ ਗਏ ਆ ਅਸੀਂ ਹੁਣ ਡਾੜੇ ਦੇ ਚੋਅ ਦੇ ਵਿੱਚ। ਇੱਥੇ ਵੀ ਪਾਣੀ ਦੀ ਬੂੰਦ ਤੁਹਾਨੂੰ ਨਜ਼ਰ ਨਹੀਂ ਆਉਣੀ, ਥੋੜਾ ਥੋੜਾ ਪਾਣੀ ਉਹਦਾ ਆ ਵੀ ਰਿਹਾ ਆ, ਕਿਉਂਕਿ ਇਸ ਸਾਈਡ ਉੱਪਰ ਮੀਂਹ ਪੈਦਾ ਪੈ ਜਾਂਦਾ ਆ। ਇਹਨੂੰ ਆਪਾਂ ਕੀ ਕਹੀਏ ਹੁਣ, ਇਹ ਕਿਹੜਾ ਪਾਣੀ ਹੈ? ਕੀ ਕਹੀਏ ਇਸ ਪਾਣੀ ਨੂੰ? ਹੁਣ ਬਿਲਕੁਲ ਜੀ ਚੋਅ ਪੂਰੇ ਸੋਕਾ ਪੈ ਗਿਆ ਚੋਆਂ ਦੇ ਵਿੱਚ, ਸਾਰੇ ਚੋਅ ਸੁੱਕ ਗਏ ਆ, ਵਧੀਆ ਹੋ ਗਿਆ ਸੁੱਖ ਨਾਲ।
ਸੜਕਾਂ ਵੀ ਰੋੜ੍ਹ ਕੇ ਲੈ ਗਏ।
Punjab ਦੀ ਅਰਦਾਸ ਸੁਣੀ ਆ ਵਾਹਿਗੁਰੂ ਨੇ, ਚੜ੍ਹਦੀ ਕਲਾ 'ਚ ਹੁਣ Punjab ਹੋ ਰਿਹਾ ਆ। ਦੇਖੋ ਜੀ, ਪੂਰੇ ਚੋਅ ਸੁੱਕ ਗਏ ਆ, ਉਹ ਸਾਰੀ ਸਾਈਡ ਇੱਕ ਦੋ ਤਿੰਨ ਧੁੱਪਾਂ ਨਾਲ ਹੀ ਐਨ ਕੰਮ ਸੈੱਟ ਹੋ ਗਿਆ ਆ। ਸੋ ਆਪਾਂ ਇਹਦੇ ਵਿੱਚ ਕ੍ਰੋਸ ਕਰ ਦਈਏ ਇਹਨੂੰ ਥੋੜਾ ਜਿਹਾ। ਦੇਖ ਲਓ, ਚੱਪਲ ਵੀ ਗਿੱਲੀ ਨਹੀਂ ਹੋ ਰਹੀ ਵੀ ਇੰਨਾ ਕੁ ਪਾਣੀ ਹੈ ਇਹਦੇ ਵਿੱਚ। ਪਿਆਰ ਦੇ ਨਾਲ ਆਸਤੇ ਆਸਤੇ ਮੈਂ ਕ੍ਰੋਸ ਕਰ ਰਹੇ ਆ, ਦੇਖ ਸਕਦੇ ਹੋ ਵੀ ਪਿਆਰ ਦੇ ਨਾਲ ਆਪਾਂ ਕ੍ਰੋਸ ਕਰ ਰਹੇ ਆ। ਸੋ ਆਹ ਵੀਡੀਓ ਮੈਂ ਪਾਈ ਸੀਗੀ ਤੇ ਪਿੰਡ ਵਾਲਿਆਂ ਨੇ ਤੇ ਹੋਰ ਵੀ ਸ਼ਹਿਰ ਵਾਸੀਆਂ ਨੇ, ਦੂਰੋਂ ਦੂਰੋਂ ਸੱਜਣਾ ਮਿੱਤਰਾਂ ਨੇ ਕਮੈਂਟ ਕੀਤੇ ਸੀਗੇ ਵੀ ਯਾਰ ਭਾਜੀ ਤੁਸੀਂ ਇਹਦੇ ਉੱਪਰ ਪੱਥਰ ਨਹੀਂ ਰੱਖੇ, ਬੰਦਾ ਕੋਈ ਡਿੱਗ ਸਕਦਾ। ਇੱਕ ਬੰਦੇ ਨੇ ਤਾਂ ਕੀਤਾ ਵੀ ਤੈਨੂੰ ਪਤਾ ਆ ਵੀ 20 ਫੁੱਟ ਡੂੰਘਾ ਹੀ ਆ ਵੀਰ। ਮੈਂ ਉਹਨੂੰ ਉਦੋਂ ਵੀ ਕਿਹਾ ਸੀਗਾ ਆ ਕੇ ਚਾਹੇ ਫੀਤਾ ਲੈ ਕੇ ਨਾਪ ਲਈਂ, 20 ਫੁੱਟ ਤੋਂ ਜ਼ਿਆਦਾ ਹੀ ਹੋਣਾ ਆ। ਹੁਣ ਵੀ ਤੈਨੂੰ ਮੈਂ ਫੇਰ ਬਾਈ ਕਹਿ ਰਿਹਾ ਆ, ਆ ਕੇ ਤੂੰ ਚੈੱਕ ਕਰ ਲਈਂ, ਚਾਹੇ ਫੀਤਾ ਲੈ ਆਈਂ, ਚਾਹੇ ਐਂਚੀ ਟੇਪ ਲੈ ਆਈਂ, 20 ਫੁੱਟ ਤੋਂ ਜ਼ਿਆਦਾ ਹੀ ਹੋਣਾ ਆ ਇਹ ਟੋਆ ਪਿਆ ਆ। ਤੋ ਇੱਥੇ ਵੀ ਦੁਬਾਰਾ ਬੰਨ੍ਹ ਲੱਗੂਗਾ ਥੋੜਾ ਜਿਹਾ, ਜਾਂ ਜ਼ਿਆਦਾ ਨਹੀਂ ਹੈਗਾ, ਬਟ ਇੱਥੇ ਬੰਨ੍ਹ ਲੱਗਣਾ ਚਾਹੀਦਾ ਦੁਬਾਰਾ ਤੋਂ।
ਥੱਲੇ ਵੀ ਖਾਰ ਪੈ ਗਈ ਭਾਜੀ।
ਥੱਲੇ ਖੁਰ ਗਿਆ ਆ।
ਇੱਧਰੋਂ ਵੀ ਪੈ ਗਈ, ਜਿੱਥੇ ਖੜੇ ਆ।
ਉਹ ਨੋ, ਫੇਰ ਇੱਥੇ ਪਹਿਲਾਂ ਫੇਰ ਮੰਨੇ ਨੇ ਖਾਰ ਨਹੀਂ ਪਈ ਆ ਜਿੱਥੇ ਖੜੇ ਸੀਗੇ। ਖਾਰ ਸੱਚੀ ਪੈ ਗਈ ਆ।
ਖਾਰ ਪੈ ਗਈ ਆ ਥੱਲੇ।
ਖਾਰ ਪੈ ਗਈ ਆ, ਦੇਖ ਸਕਦੇ ਹੋ ਥੱਲੇ। ਤੇ ਇੱਧਰ ਵੀ ਖਾਰ ਪੈ ਗਈ ਆ। ਸੋ ਪੱਥਰ ਆਪਾਂ ਪਹਿਲੇ ਵੀ ਰੱਖੇ ਸੀਗੇ ਤੇ ਪੱਥਰ ਇੱਕ ਵਾਰੀ ਆਪਾਂ ਹੁਣ ਫੇਰ ਰੱਖ ਕੇ ਜਾਵਾਂਗੇ, ਬਟ ਮੈਨੂੰ ਨਜ਼ਰ ਆ ਨਹੀਂ ਰਹੇ ਵੀ ਕੀ ਰੱਖੀਏ। ਆਹ ਚੀਜ਼ ਦੱਸ ਰੱਖ ਦੇ ਇੱਥੇ ਯਾਰ, ਕੋਈ ਗੱਲ ਨਹੀਂ, ਰੱਖ ਦੇ ਯਾਰ ਇਹਨੂੰ, ਕਿਉਂਕਿ ਜਿਹੜੀ ਚੀਜ਼ ਸਹੀ ਆ, ਸਹੀ ਆ। ਉਹ ਉੱਥੇ ਕੁ ਰੱਖ ਦੇ ਥੋੜਾ ਜਿਹਾ। ਹਾਂ, ਇੱਥੋਂ ਆਉਣ ਤੋਂ ਦੋ ਕੁ ਚਾਰ ਪੱਥਰ ਇੱਥੇ ਵੀ ਰੱਖਣੇ ਚਾਹੀਦੇ ਸੀ। ਸੋ ਦੇਖ ਲਓ ਜੀ, ਡਾੜਾ ਚੋਅ ਹੁਣ ਬਿਲਕੁਲ ਸੁੱਕ ਚੁੱਕਾ ਆ ਤੇ ਪੂਰਾ ਹੀ ਮਾਹੌਲ ਪੂਰਾ ਹੁਣ ਠੀਕ ਹੋ ਗਿਆ। ਇਸ ਸਾਈਡ ਦੇਖ ਸਕਦੇ ਹੋ, ਕੋਈ ਵੀ ਆਪ ਬਿਲਕੁਲ ਪੈਰ ਉੱਪਰ ਰੱਖ ਕੇ ਜਾਂਦੇ ਆ, ਕੋਈ ਵੀ ਦਲਦਲ ਨਹੀਂ ਹੈ ਹੁੰਦੀ ਬਈ। ਹਾਂ, ਬਿਲਕੁਲ ਸੁੱਕ ਗਿਆ, ਪਾਪੜੀ ਬਣ ਗਏ ਆ ਇੱਥੇ।
ਇੰਨਾ ਸ਼ੁਕਰ ਹੈ ਵਾਹਿਗੁਰੂ ਦਾ ਵੀ ਅਰਦਾਸ ਸੁਣੀ ਆ ਤੇ ਹੁਣ ਛੁਟਕਾਰਾ ਪੈ ਗਿਆ ਹੈ ਜੀ ਮੀਂਹ ਦੇ ਕੋਲੋਂ। ਬਾਕੀ ਗੱਲਾਂ ਦੀਆਂ ਗੱਲਾਂ, ਮੀਂਹ ਦੇ ਕੋਲੋਂ ਛੁਟਕਾਰਾ ਸਾਨੂੰ ਮਿਲ ਗਿਆ ਆ ਹੁਣ। ਸੋ ਇੱਧਰ ਜਿਹੜਾ ਮਾੜਾ ਮੋਟਾ ਪਾਣੀ ਵੀ ਆ ਰਿਹਾ ਪਿੱਛੇ, ਕਿਉਂਕਿ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਪਹਾੜੀ ਏਰੀਆ ਸਾਰਾ ਪਿੱਛੇ, ਉਹ ਤੁਹਾਡੀ ਨਜ਼ਰ ਜਾਣੀ ਆ Hoshiarpur ਦੇ ਨਾਲ ਜਿਹੜੇ ਪਹਾੜ ਲੱਗਦੇ ਆ ਉੱਧਰਲੀ ਸਾਈਡ। ਜਦੋਂ ਹਿਮਾਚਲ ਦੇ ਵਿੱਚ ਥੋੜ੍ਹੀ ਬਹੁਤੀ ਬਾਰਿਸ਼ ਹੁੰਦੀ ਆ ਤੇ ਉਹ ਨਾਲ ਹੀ ਨਾ ਪਹਾੜਾਂ ਦੇ ਉੱਪਰ ਵੀ ਹੋ ਜਾਂਦੀ ਆ। ਸੋ ਥੋੜ੍ਹਾ ਬਹੁਤਾ ਪਾਣੀ ਜ਼ਰੂਰ ਇੱਧਰ ਆ ਜਾਂਦਾ ਆ, ਬਟ ਇਹ ਹੈ ਵੀ ਇੰਨਾ ਹੜ੍ਹ ਵਾਲਾ ਮਾਹੌਲ ਨਹੀਂ ਹੈਗਾ ਹੁਣ ਕੁਛ ਵੀ, ਬਿਲਕੁਲ ਨੋਰਮਲ ਹੈ, ਨੋਰਮਲ ਮਾਹੌਲ ਆ, ਜਿੱਦਾਂ ਬਰਸਾਤਾਂ ਤੋਂ ਪਹਿਲਾਂ ਸੀਗਾ ਉਹੀ ਮਾਹੌਲ ਹੋ ਗਿਆ ਹੈ ਇੱਧਰ। ਕੋਈ ਵੀ ਹੁਣ ਇੱਦਾਂ ਦੀ ਗੱਲ ਹੈ ਨਹੀਂ ਕਿ ਕੋਈ ਨੁਕਸਾਨ ਹੋ ਸਕੇ ਕਿਸੇ ਨੂੰ ਜਾਂ ਖਤਰਾ ਹੋ ਸਕੇ। ਤੇ ਚੱਲਦੇ ਆ ਤੁਹਾਨੂੰ ਅੱਗੇ ਲੈ ਕੇ ਹੁਣ ਅੱਗੇ। ਜੱਸ, ਕਿਹੜਾ ਚੋਅ ਆਉਣਾ ਸੀਗਾ? ਮਾਂਝੀ ਦਾ?
ਸ਼ੇਰਪੁਰ ਡਾੜੇ ਦਾ, ਉਹ ਡਾੜੇ ਮਾਂਝੀ ਦਾ।
ਇਹ ਸ਼ੇਰਪੁਰ ਡਾੜਾ ਇਕੱਠਾ ਮਿਕਸ ਹੋ ਜਾਂਦਾ ਆ, ਇਹਨੂੰ ਤਾਂ ਡਾੜੇ ਦਾ ਚੋਅ ਕਹਿੰਦੇ ਆ। ਉਹ ਵੀ ਉਹਦਾ ਡਾੜੇ ਦਾ ਤੇ ਵਿੱਚ ਮਾਂਝੀ ਮਿਕਸ ਚੋਅ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਚੱਲਦੇ ਆ ਤੁਹਾਨੂੰ ਹੁਣ ਲੈ ਕੇ ਅੱਗੇ। ਤੇ ਜੱਸ, ਚਲੋ ਚਲੀਏ ਜੀ। ਆਪਾਂ ਇਸ ਜਗ੍ਹਾ ਦੀ ਪਹਿਲਾਂ ਵੀ ਵੀਡੀਓ ਪਾਈ ਸੀਗੀ ਤੇ ਹੁਣ ਆਪਾਂ ਫੇਰ ਵੀਡੀਓ ਪਾਉਣ ਲੱਗੇ ਆ। ਵੀ ਪਹਿਲਾਂ ਪੱਥਰ ਰੱਖੇ ਸੀਗੇ, ਉਹਦੀ ਵੀਡੀਓ ਨਹੀਂ ਪਾਈ ਸੀ ਤੇ ਉਹ ਪੱਥਰ ਮੀਂਹ ਦਾ ਪਾਣੀ ਮਿਲ ਕੇ ਦੁਬਾਰਾ ਆਇਆ ਸੀਗਾ ਤੇ ਰੁੜ ਗਏ ਸੀ ਪੱਥਰ, ਹੈ ਦੱਸ? ਹੁਣ ਇੱਕ ਵਾਰੀ ਫੇਰ ਦੁਬਾਰਾ ਤੋਂ ਆਪਾਂ ਕੋਸ਼ਿਸ਼ ਕਰਨ ਜਾ ਰਹੇ ਹਾਂ। ਹੁਣ ਤਾਂ ਉਸ ਨਾਲ ਵੀ ਜ਼ਿਆਦਾ ਨੁਕਸਾਨ ਹੋ ਗਿਆ, ਥੱਲੇ ਜਾ ਕੇ ਦਿਖਾਉਂਦੇ ਤੁਹਾਨੂੰ।
यहाँ पर तो खतरे वाला काम है।
ਹੁਣ ਤੁਸੀਂ ਦੇਖ ਸਕਦੇ ਹੋ ਜੀ ਕੀ ਮਾਹੌਲ ਹੈ। ਜਿਹੜਾ ਭਰਾ ਕਹਿੰਦਾ ਸੀਗਾ, ਓਹੋ, ਆਹ ਤਾਂ ਚੱਲ ਫੇਰ ਵੀ ਟੁੱਟਿਆ ਦਿਖ ਜਾਂਦਾ ਮੰਮਾ, ਥੱਲੇ ਉਹ ਦੇਖ ਤਾਂ, ਉਹ ਤਾਂ ਟੁੱਟਿਆ ਵੀ ਨਹੀਂ ਪਤਾ ਲੱਗਦਾ ਸਲੈਬ ਦਾ।
ਤੂੰ ਨਾ ਰੁੜ ਜੀਂ, ਇੱਥੇ ਬੈਠੀ ਓ ਆ।
ਇਹਨੂੰ ਛੱਡ ਤੂੰ, ਉਹ ਦੇਖ ਮੰਮਾ, ਬਿਲਕੁਲ ਅੱਧੀ ਤਾਂ ਖਾਲੀ ਹੋ ਗਈ ਉਹ ਹੈ। ਇਹ ਤਾਂ ਖਤਰਾ ਹੀ ਆ।
ਇਹ ਤਾਂ ਵਾਟਰਫਾਲ ਬਣ ਗਿਆ।
ਬਹੁਤ ਖਤਰਨਾਕ ਕੰਮ ਹੈ ਜੀ ਇੱਧਰ ਦਾ।
ਪਿੰਡ ਡਾੜਾ।
ਤੇ ਪਿੰਡ ਡਾੜੇ ਨੂੰ ਜਿਹੜੀ ਕਨੈਕਟ ਕਰਦੀ ਆ ਜੀ ਸੜਕ, ਸ਼ੇਰਪੁਰ ਬਾਤੀਆਂ ਤੋਂ ਜਾਂਦੀ ਆ, ਡਾੜਾ ਪਿੰਡ ਨੂੰ ਕਨੈਕਟ ਕਰਦੀ ਆ ਕਿ ਨਾਰਾ, ਮਾਂਝੀ, ਇੱਧਰ ਹੀ ਕਈ ਆਵਾਜਾਈ ਦੀ ਪਿੰਡਾਂ ਦੀਆਂ ਜਾਂਦੀਆਂ ਟਰਾਲੀਆਂ ਭਰ ਭਰ ਕੇ। ਉਹਨਾਂ ਪਿੰਡਾਂ 'ਚ ਕੋਈ ਵੀ ਥੱਲੇ ਉਤਰ ਕੇ ਕਿਸੇ ਨੇ ਨਾ ਵੀਡੀਓ ਪਾਈ ਆ। ਸੋ ਅੱਜ ਆਪਾਂ ਉਤਰੇ ਆ ਤੇ ਥੱਲੇ ਵੀਡੀਓ ਪਾਈ ਆ ਵੀ ਹੁਣ, ਕਿਉਂਕਿ ਆਪਾਂ ਸਾਰੇ ਚੋਅ ਦਿਖਾਉਣ ਲੱਗੇ ਸੀਗੇ ਏਰੀਏ ਦੇ ਵੀ ਜੱਸ ਹੈ ਕਿੰਨੇ ਵੀ ਆਪਣਾ ਨੁਕਸਾਨ ਤੋਂ ਬਾਅਦ ਹੁਣ ਸੈੱਟ ਹੋ ਗਏ ਆ ਵੀ ਹਾਂ ਤੁਸੀਂ ਆ ਸਕਦੇ ਜਾ ਸਕਦੇ ਆ। ਬਟ ਇੱਥੇ ਆ ਕੇ ਤਾਂ ਮੈਨੂੰ ਹੋਰ ਹੀ ਕੁਝ ਨਜ਼ਰ ਆਇਆ ਵੀ ਜਿਹੜਾ ਡੰਗਾ ਲੱਗਾ ਸੀਗਾ ਉਹ ਵੀ ਟੁੱਟ ਗਿਆ ਆ। ਇੱਥੋਂ ਤਾਂ ਜਿਹੜਾ ਰੋਡ ਟੁੱਟਿਆ ਦਿਸਦਾ ਦਿਖਦਾ ਬੰਦੇ ਨੂੰ, ਤੇ ਰਾਤ ਬਰਾਤੇ ਉਹ ਵੀ ਨਹੀਂ ਦਿਸਣਾ, ਚੱਲ ਵੱਖਰੀ ਗੱਲ ਆ। ਪਿੱਛੋਂ ਪੂਰਾ ਸਾਫ਼ ਲੱਗਦਾ, ਦੇਖ ਲਾ ਅੱਧੀ ਤੋਂ ਜ਼ਿਆਦਾ, ਕੋਲ ਆ ਕੇ ਦਿਖਾਉਂਦੇ। ਬਾਅਦ ਚ ਬੰਦੇ ਕਹਿੰਦੇ ਆ ਅਫਵਾਹਾਂ ਫੈਲਾਉਂਦੇ ਆ, ਅਫਵਾਹਾਂ ਨਾ ਅੱਜ ਤੱਕ ਫੈਲਾਈਆਂ ਨਾ ਫੈਲਾਉਣੀਆਂ ਆ।
ਆਹ ਦੇਖ ਲਓ, ਅੱਧੀ ਅੱਧੀ ਸੜਕ ਜੀ ਖਾਲੀ ਹੋ ਗਈ ਆ, ਬਿਲਕੁਲ ਥੱਲੇ ਕੁਝ ਵੀ ਹੈ ਨਹੀਂ ਉਹਦੇ ਸਪੋਰਟ। ਜੇ ਕੋਈ ਭਰੀ ਹੋ ਟਰਾਲੀ ਕੋਈ ਪੱਠਿਆਂ ਦੀ ਜਾਂ ਕੋਈ ਹੋਰ ਚੀਜ਼ ਦੀ ਆ ਗਈ, ਇਹ ਬਹਿ ਜਾਣੀ ਬਿਲਕੁਲ। ਤੇ ਨੁਕਸਾਨ ਜਾਨ ਦਾ ਤਾਂ ਹੋਣਾ ਹੀ ਹੋਣਾ ਆ, ਜਿਹੜਾ ਤੁਹਾਡਾ ਮਾਲ ਹੋਣਾ ਉਹ ਵੀ ਨੁਕਸਾਨ ਹੋਣਾ ਆ। ਮਾਲ ਦੀ ਤਾਂ ਚਲੋ ਕੋਈ ਗੱਲ ਨਹੀਂ, ਪਰ ਜਾਨੀ ਨੁਕਸਾਨ ਨਾ ਹੋਵੇ। ਸੋ ਇਹ ਪਿੰਡ ਵਾਲਿਆਂ ਨੂੰ ਵੀ ਚਾਹੀਦਾ ਆ ਤੇ ਜਿਹੜੇ ਲੋਕਲ ਸਰਪੰਚ ਸਾਹਿਬ ਆ ਉਹਨਾਂ ਨੂੰ ਵੀ ਚਾਹੀਦਾ ਆ ਵੀ ਹਾਂ, ਪ੍ਰਸ਼ਾਸਨ ਨਾਲ ਮਿਲ ਕੇ ਇੱਥੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਇੱਥੇ ਪੱਥਰ ਜਾਂ ਉੱਪਰ ਰੋਡ ਤੇ ਲੱਗੇ ਜਾਣ। ਆਪਾਂ ਵੀ ਉਹੀ ਕੋਸ਼ਿਸ਼ ਕਰਨ ਲੱਗੇ ਸੀ ਕਿ ਦੁਬਾਰਾ ਵੀ ਯਾਰ ਪੱਥਰ ਉੱਤੇ ਰੱਖ ਦਿੱਤੇ ਜਾਵੇ ਉਨੀ ਥੋੜੀ ਜਿਹੀ ਜਗ੍ਹਾ ਤੇ। ਆਪਣੀ ਕੋਸ਼ਿਸ਼ ਸੀਗੀ ਕਿ ਥੱਲੇ ਉਤਰ ਕੇ ਦੇਖਦੇ ਆ ਯਾਰ ਵੀ ਇੱਥੇ ਇੰਨਾ ਕੀ ਆ। ਮੈਂ ਕਿਹਾ ਜੱਸ ਕੋਈ ਨਹੀਂ, 10-15 ਪੱਥਰ ਪਹਿਲੇ ਵੀ ਰੱਖੇ ਸੀਗੇ, ਉਸ ਵੇਲੇ ਚਲੋ ਪੱਥਰ ਉੱਪਰ ਹੀ ਸੀਗੇ, ਤੇ ਹੁਣ ਵੀ ਸਾਡੀ ਕੋਸ਼ਿਸ਼ ਸੀਗੀ ਵੀ ਹਾਂ ਵੀ ਰੱਖ ਦਈਏ, ਬਟ ਨਹੀਂ, ਉਹ ਗੱਲ ਨਹੀਂ ਬਣੀ, ਕਿਉਂਕਿ ਇੱਥੋਂ ਲੈ ਕੇ ਬਹੁਤ ਜ਼ਿਆਦਾ ਜ਼ਿਆਦਾ ਇਹ ਕੰਮ ਆ। ਸੋ ਛੋਟੀ ਜਿਹੀ ਕੋਸ਼ਿਸ਼ ਕਰਕੇ ਦੇਖਾਂਗੇ, ਕਿਉਂਕਿ ਆਪਾਂ ਐਡੇ ਐਡੇ ਭਾਰੇ ਭਾਰੇ ਪੱਥਰ ਆ ਵੀ ਸਾਡੇ ਕੋਲ ਉੱਪਰ ਜਾਣੇ ਨਹੀਂ ਹੈਗੇ। ਸੋ ਇਹ ਪਿੰਡ ਦੇ ਸਹਿਯੋਗ ਨਾਲ ਹੀ ਆ ਵੀ ਪਿੰਡ ਦੇ ਬੰਦੇ ਆਣ, ਕੋਈ ਪਿੰਡ ਦੀ ਪੰਚਾਇਤ ਆਵੇ, ਕੋਈ ਨਰੇਗਾ ਦੀ ਟੀਮ ਆਵੇ ਤੇ ਨਾਲ ਹੋ ਕੇ ਹੈ ਜੱਸ ਕਰਵਾਉਣ, ਜਿੱਦਾਂ ਸਾਡੇ ਪਿੰਡ ਦੇ ਵਿੱਚ। ਹੁਣ ਬੋਲ।
ਪਿੰਡ ਡਾੜੇ ਦੇ ਵਿੱਚ ਜਿਹੜਾ ਰੋਡ ਟੁੱਟਿਆ, ਅਮਨ ਵੀਰ ਹੁਣੀ ਜੀ ਕਹਿੰਦੇ ਇੱਥੇ ਪੱਥਰ ਰੱਖ ਕੇ ਜਾਣੇ ਆ ਕਈ ਵੀਰਾਂ ਦੇ।
ਯਾਰ ਮੈਂ ਪਹਿਲਾਂ ਜਦੋਂ ਆਇਆ ਸੀਗਾ ਨਾ, ਮੈਂ ਇੱਥੇ ਪੱਥਰ ਰੱਖ ਕੇ ਗਿਆ ਸੀਗਾ ਤੇ ਉਹ ਵੀਡੀਓ ਨਹੀਂ ਪਾਈ ਸੀਗੀ। ਮੈਂ ਕਿਹਾ ਚੱਲ ਇਦਾਂ ਦੀ ਚੀਜ਼ ਨਹੀਂ ਪਾਈ ਦੀ ਆ, ਤੇ ਕਈ ਬੰਦਿਆਂ ਨੇ ਕਮੈਂਟ ਕਰਦੇ ਯਾਰ ਤੂੰ ਪਾਏ ਨਹੀਂ। ਆਪਾਂ ਅੱਜ ਆਏ ਸੀਗੇ ਵੀਡੀਓ ਬਣਾਉਣ ਵੀ ਸਾਰੇ ਚੋਅ ਸੁੱਕ ਗਿਆ, ਮੀਂਹ ਹਟ ਗਿਆ ਆ, ਹੈ ਜੱਸ, ਵੀ ਦਿਖਾ ਦਿੰਦੇ ਆ ਵੀ ਪਿੰਡ ਦੇ ਹੁਣ ਕਿੱਦਾਂ ਹਾਲਾਤ ਠੀਕ ਹੋ ਗਏ ਜਾਂ ਨਹੀਂ। ਬਟ ਇੱਥੇ ਆ ਕੇ ਤਾਂ ਸਾਨੂੰ ਹੋਰ ਹੀ ਕਹਾਣੀ ਪਤਾ ਲੱਗੀ ਵੀ ਇਹਦਾ ਜਿਹੜਾ ਟੁੱਟਿਆ ਦਿਖਦਾ ਤੁਹਾਨੂੰ ਪਤਾ ਲੱਗਦਾ ਹੀ ਆ, ਜਿਹੜਾ ਉਸ ਤੋਂ ਬਾਅਦ ਜਿਹੜੀ ਸੜਕ ਟੁੱਟੀ ਆ ਉਹ ਅੱਧੀ ਖਾਲੀ ਪਈ ਆ, ਤੇ ਜਿਹੜਾ ਉੱਪਰੋਂ ਲੰਘਦੇ ਪਏ ਆ ਬੰਦੇ ਤੇ ਉਹ ਟੁੱਟ ਸਕਦੇ ਆ, ਠੀਕ ਆ।
ਹਾਂ।
ਤੇ ਉਹਦੇ ਕਰਕੇ ਆਪਾਂ ਥੋੜਾ ਜਿਹਾ ਪੱਥਰ, ਬਹੁਤ ਪੱਥਰ ਦੇਖੋ ਕਿੱਡੇ ਕਿੱਡੇ ਭਾਰੇ ਪਏ ਆ ਵੀ ਸਾਡੇ ਇੱਕ ਬੰਦੇ ਕੋਲ ਤਾਂ ਚੱਕ ਹੋਣ ਵਾਲੇ ਹੈ ਨਹੀਂ ਉਹ। ਤੇ ਚੱਕ ਵੀ ਲਏ ਤਾਂ ਇੰਨੀ ਉੱਪਰ ਹਾਈਟ ਦੇ ਉੱਪਰ ਹੈਗਾ ਆ, ਦੇਖ ਲਓ 10 ਫੁੱਟ ਦੇ ਉੱਪਰ ਹਾਈਟ ਹੋਣੀ ਆ ਇਹ ਘੱਟੋ ਘੱਟ, ਨਹੀਂ ਤੇ ਵੀ ਕਿੱਦਾਂ ਅਸੀਂ ਇਹਦੇ ਉੱਪਰ ਰੱਖਾਂਗੇ। ਸੋ ਆਪਾਂ ਛੋਟੇ ਛੋਟੇ ਪੱਥਰ ਲੱਭਦੇ ਪਏ ਆ, ਚੱਕ ਕੇ ਤੇ ਸੜਕ ਦੇ ਉੱਪਰ ਟਿਕਾ ਦੇਵਾਂਗੇ ਥੋੜੀ ਦੂਰੀ ਤੇ ਕਰਕੇ, ਹਾਂ ਵੀ ਥੋੜਾ ਪਤਾ ਲੱਗ ਸਕੇ ਵੀ ਟੁੱਟਾ ਆ। ਤੇ ਹੁਣ ਕਰਦੇ ਆ ਆਪਾਂ, ਮੈਂ ਲੱਭਦਾ ਪਿਆ ਸੀਗਾ ਤੇ ਜੱਸ ਉੱਧਰ ਵੀਡੀਓ ਬਣਾ ਰਿਹਾ ਸੀਗਾ, ਤੇ ਮੈਂ ਕਿਹਾ ਚੱਲ ਹੁਣ ਛੋਟੇ ਛੋਟੇ ਆਏ ਤਾਂ ਹੈ ਹੀ ਆ ਵੀ ਕੋਈ ਗੱਲ ਨਹੀਂ, ਕੰਟੈਂਟ ਕੰਟੂਟ ਦੀ ਤਾਂ ਖਾਧੀ ਕੜੀ ਕੋਈ ਗੱਲ ਨਹੀਂ, ਬਾਅਦ ਚ ਬਣਾ ਲਾਂਗੇ ਬਲੌਗ ਬਲੂਗ, ਪਹਿਲਾਂ ਆਹ ਕੰਮ ਕਰ ਦਈਏ, ਕੀ ਪਤਾ ਸਾਡੀ ਛੋਟੀ ਜਿਹੀ ਕੋਸ਼ਿਸ਼ ਕਿਸੇ ਦੀ ਜਾਨ ਬਚਾ ਦੇਵੇ।
ਮੈਂ ਜਾਨਾ। ਮੈਂ ਜਾਨਾ ਉੱਪਰ, ਪੱਥਰ ਫੜਦਾ, ਤੂੰ ਮੈਨੂੰ ਫੜਾਈ ਚੱਲ ਉੱਪਰੋਂ, ਮੈਂ ਰੱਖ ਦਿੰਦਾ। ਠੀਕ ਆ।
ਸੋ ਇਹ ਹੈ ਜੀ ਡਾੜੇ ਚੋਅ ਦੀ ਸੜਕ, ਜਿਹੜੀ ਉੱਪਰੋਂ ਦੇਖਣ ਨੂੰ ਤਾਂ ਬਿਲਕੁਲ ਸਹੀ ਲੱਗਦੀ ਆ, ਬਟ ਅੱਧੇ ਨਾਲੋਂ ਜ਼ਿਆਦਾ ਇਹਨੂੰ ਖਾਰ ਪੈ ਗਈ ਆ ਤੇ ਖਾਰ ਨੇ ਖਾ ਲਿਆ ਆ ਪਾਣੀ ਨੇ, ਤੇ ਹੁਣ ਜਾਨੀ ਨੁਕਸਾਨ ਦਾ ਹੀ ਖਤਰਾ ਵੱਧ ਆ ਜੀ। ਇੱਥੇ ਹੋਰ ਕੁਝ ਵੀ ਨਹੀਂ ਹੋ ਸਕਦਾ। ਵੱਧ ਤੋਂ ਵੱਧ ਚਾਹੀਦਾ ਵੀ ਜਲਦ ਤੋਂ ਜਲਦ ਇਹ ਵੀਡੀਓ ਨੂੰ ਵਾਇਰਲ ਕਰੋ, ਸ਼ੇਅਰ ਕਰਕੇ ਤੇ ਪ੍ਰਸ਼ਾਸਨ ਤੱਕ ਪਹੁੰਚਾਵੇ ਤੇ ਪਿੰਡ ਵਾਲਿਆਂ ਤੱਕ ਇਹ ਵੀਡੀਓ ਪਹੁੰਚਾਵੇ, ਕਿਉਂਕਿ ਇੱਥੇ ਉੱਪਰੋਂ ਸੜਕ ਦਾ ਪਤਾ ਨਹੀਂ ਲੱਗਦਾ ਵੀ ਹਾਂ ਵੀ ਟੁੱਟੀ ਆ ਜਾਂ ਥੱਲਿਓਂ ਖਾਰ ਪਈ ਆ। ਦੇਖ ਸਕਦੇ ਹੋ ਤੁਸੀਂ ਕੋਲੋਂ ਵੀ, ਮੈਂ 2x ਤੇ ਜ਼ੂਮ ਮਾਰ ਕੇ ਦਿਖਾਣਾ ਤੁਹਾਨੂੰ ਹੁਣ। ਤੁਹਾਨੂੰ ਦੇਖ ਸਕਦੇ ਹੋ ਤੁਸੀਂ ਇੱਧਰ ਤਾਂ ਚਲੋ ਫਿਰ ਵੀ ਪਤਾ ਲੱਗ ਜਾਂਦਾ ਆ, ਮੈਂ ਤੁਹਾਨੂੰ ਦਿਖਾ ਦਿੰਦਾ ਆ ਥੋੜਾ ਜਿਹਾ ਪਾਣੀ ਦੇ ਉੱਤੇ ਆ ਦੇਖ ਸਕਦੇ ਹੋ ਤਾਂ ਤੁਸੀਂ ਫਿਰ ਵੀ ਪਤਾ ਲੱਗ ਜਾਂਦਾ ਵੀ ਟੁੱਟੀ ਆ, ਬਟ ਇਹਦਾ ਖਾਰ ਦਾ ਕਿੱਦਾਂ ਪਤਾ ਲੱਗੂਗਾ ਵੀ ਖਾਰ ਪੈ ਗਈ ਆ ਥੱਲੇ। ਸੋ ਮੀਂਹ ਹਟ ਗਿਆ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਧਰ ਹੁਣ ਖਾਸ ਧਿਆਨ ਦੇ ਕੇ, ਸੋ ਮੀਂਹ ਹਟ ਗਿਆ ਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਧਰ ਹੁਣ ਖਾਸ ਧਿਆਨ ਦੇ ਕੇ ਤੇ ਰੋਡ ਬਣਵਾਏ ਜਾਣ, ਰਿਪੇਅਰ ਕਰਾਏ ਜਾਣ ਜੀ।
ਇੱਦਾਂ ਛੋਟੇ ਛੋਟੇ ਪੱਥਰ ਆਪਣੇ ਚੱਕ ਕੇ ਤੇ ਥੋੜ੍ਹਾ ਜਿਹਾ ਸਹਿਯੋਗ ਆਪਣਾ ਹੈਗਾ ਆ ਤੇ ਚੱਲਦੇ ਆ। ਯਾਰ ਹੈਵੀ ਆ ਉੱਦਾਂ, ਹਨਾ?
ਹੂੰ।
ਥੱਲੇ ਹੀ ਆ ਗਿਆ।
ਕੰਮ ਔਖਾ ਆ, ਸਿਰ ਤੇ ਨਾ ਮਰਵਾ ਲਈ ਕਿਤੇ।
ਸਿਰ ਤੇ ਤਾਂ ਨਹੀਂ ਵੱਜਦਾ। ਇਹ ਹੈਵੀ ਆ ਯਾਰ, ਇਹ ਬੜੇ ਭਾਰੇ ਭਾਰੇ ਆ ਨਾ ਪੱਥਰ। ਲਓ ਜੀ, ਜੱਸ ਹੋਣੀ ਲੱਗੇ ਆ ਪੂਰੇ ਯੋਗਦਾਨ। ਹਾਂਜੀ, ਅੰਕਲ ਹੋਣੀ ਸਾਨੂੰ ਮਿਲੇ ਸੀਗੇ। ਯਾਰ ਥੋੜ੍ਹਾ ਦੂਰ ਨੂੰ ਕਰਕੇ ਰੱਖ, ਹਟ ਕੇ ਰੱਖ, ਕੋਈ ਗੱਲ ਨਹੀਂ, ਬਿਲਕੁਲ ਨਾਲ ਥੋੜ੍ਹੀ ਲਾਉਣਾ। ਹਾਂ, ਬਿਲਕੁਲ ਜਿੱਥੇ ਅੰਕਲ ਰੱਖਿਆ ਦੀ ਸੇਧ ਨੂੰ ਰੱਖ। ਹਾਂ, ਇਹ ਪੂਰੀ ਤਾਂ ਖਾਲੀ ਉੱਥੇ ਤੱਕ, ਥੋੜ੍ਹਾ ਫਰਕ ਪਾ ਕੇ ਰੱਖ। ਕੀ ਪਤਾ ਅੰਕਲ ਕੋਈ ਬਚ ਜਾਵੇ ਵਿਚਾਰਾ। ਆਪਾਂ ਤਾਂ ਚਲੋ ਉੱਦਾਂ ਵੀਡੀਓ ਬਣਾਉਂਦੇ ਆ ਵੀ ਆਪਾਂ ਚੋਅ ਚੂ ਦਿਖਾਉਂਦੇ ਕਿ ਸੁੱਕ ਗਿਆ ਮੀਂਹ ਪੈਣ ਤੋਂ ਬਾਅਦ, ਬਟ ਜਦੋਂ ਆਪਾਂ ਥੱਲੇ ਉਤਰ ਕੇ ਦੇਖਿਆ ਤਾਂ ਖਾਲੀ ਪੂਰੀ ਸੜਕ ਇਹ। ਉਹ ਟਰਾਲੀਆਂ ਵਗੈਰਾ ਇੱਧਰੋਂ ਭਰ ਕੇ ਨਿਕਲਦੀਆਂ ਪੱਠਿਆਂ ਦੀਆਂ, ਹੋਰ ਰੇਤਾ ਦੀਆਂ ਵੀ ਨਿਕਲਦੀਆਂ ਆ। ਲੱਕੜ ਦੀਆਂ। ਸੋ ਨੁਕਸਾਨ ਵਗੈਰਾ ਬਹੁਤ ਜ਼ਿਆਦਾ ਹੋ ਸਕਦਾ। ਜੱਸ ਲੱਗਾ ਆ ਤੇ ਮੈਂ ਵੀ ਰੱਖਦਾ ਦੋ ਚਾਰ ਪੱਥਰ। ਸੋ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸੋ ਆਹ ਦੇਖਣ ਨੂੰ ਤਾਂ ਸੜਕ ਬਿਲਕੁਲ ਸਹੀ ਲੱਗਦੀ ਹੈ ਵੀ ਸਹੀ ਆ, ਬਟ ਥੱਲਿਓਂ ਅੱਧੀ ਤੋਂ ਜ਼ਿਆਦਾ ਖੋਖਲੀ ਹੋ ਗਈ ਆ। ਸ਼ੇਰਪੁਰ ਤੇ ਡਾੜੇ ਨੂੰ ਕਨੈਕਟ ਕਰਦੀ ਆ। ਸੋ ਅੱਧਾ ਰੋਡ ਵੀ ਟੁੱਟਿਆ ਸੀ। ਆਪਾਂ ਪਹਿਲਾਂ ਵੀ ਪੱਥਰ ਰੱਖ ਕੇ ਗਏ ਸੀਗੇ ਤੇ ਉਹ ਪਾਣੀ ਨਾਲ ਰੁੜ੍ਹ ਗਏ ਸੀਗੇ, ਤੇ ਹੁਣ ਫੇਰ ਆਪਾਂ ਪੱਥਰ ਟਿਕਾ ਦਿੱਤੇ ਆ। ਸੋ ਬਾਕੀ ਸਾਰਾ ਤੁਹਾਨੂੰ ਵਲੌਗ ਦੇ ਵਿੱਚ ਕੱਲ੍ਹ ਪਤਾ ਲੱਗੂਗਾ। ਚੈੱਕ ਆਊਟ ਜ਼ਰੂਰ ਕਰਿਓ ਚੈਨਲ Aman Saleran ਦੇ ਨਾਮ ਤੇ YouTube ਤੇ। ਅਸੀਂ ਬੱਸੀ ਚੋਅ ਦੇ ਵਿੱਚ, ਸੋ ਦੇਖ ਸਕਦੇ ਹੋ ਵੀ ਇੱਧਰੋਂ ਰਸਤਾ ਫਿਰ ਵੀ ਬੰਦਿਆਂ ਨੇ ਬਣਾ ਲਿਆ ਨਿਕਲਣ ਨੂੰ, ਕਿਉਂਕਿ ਨਿਕਲਣਾ ਜ਼ਰੂਰੀ ਹੁੰਦਾ ਆ। ਆਹ ਪੱਥਰ ਦੇਖੋ ਸਾਰੇ ਕਿੱਡੇ ਕਿੱਡੇ ਬਾਹਰ ਨਿਕਲ ਕੇ ਪਏ ਆ। ਤੇ ਹੁਣ ਬਿਲਕੁਲ ਵੀ ਜ਼ੀਰੋ ਹੋ ਗਿਆ ਪਾਣੀ, ਕੋਈ ਵੀ ਪਾਣੀ ਨਹੀਂ ਆ ਰਿਹਾ। ਰਸਤਾ ਵੀ ਦੇਖੋ ਸਾਈਡ ਤੋਂ ਬਣਾ ਲਿਆ ਲੰਘਣ ਨੂੰ। ਸੋ ਜਿਨ੍ਹਾਂ ਨੇ ਵੀ ਆਣਾ ਮੋਟਰਸਾਈਕਲ ਤੇ ਇੱਧਰੋਂ ਲੰਘ ਸਕਦੇ ਆ। ਉਹ ਦੇਖੋ ਇੱਕ ਮੋਟਰਸਾਈਕਲ ਉੱਧਰੋਂ ਵੀ ਆ ਰਿਹਾ ਕ੍ਰੋਸ ਕਰਨ ਨੂੰ। ਤੇ ਪਾਣੀ ਦੀ ਹੁਣ ਇੱਕ ਵੀ ਬੂੰਦ ਇੱਥੇ ਨਜ਼ਰ ਤੁਹਾਨੂੰ ਨਹੀਂ ਆਣੀ। ਚੈੱਕ ਆਊਟ ਕਰੋ ਵੀ ਬਿਲਕੁਲ ਵੀ ਇੱਕ ਵੀ ਬੂੰਦ ਤੁਹਾਨੂੰ ਇੱਥੇ ਪਾਣੀ ਦੀ ਹੁਣ ਚੋਅ ਤੇ ਨਜ਼ਰ ਨਹੀਂ ਆਣੀ, ਜਿੱਥੇ ਜਿਹਨੇ ਇੰਨਾ ਪਹਾੜ ਰੋੜ੍ਹ ਦਿੱਤਾ। ਤੇ ਦੇਖ ਸਕਦੇ ਹੋ ਵੀ ਆ ਪਾਣੀ ਜਿਹੜਾ ਬਿਲਕੁਲ ਖੜਾ ਪਿਆ ਜਿਹੜਾ, ਇਹ ਵੀ ਇੱਕ ਦੋ ਦਿਨ ਤੱਕ ਸਿਮ ਹੀ ਜਾਣਾ ਜੇ ਕੱਲ੍ਹ ਨੂੰ ਧੁੱਪ ਲੱਗ ਗਈ ਹੋਰ। ਤੇ ਆਹ ਦੇਖ ਲਓ, ਬਾਕੀ ਹੋਰ ਵੀ ਕਿਤੇ ਵੀ ਕੋਈ ਨਹੀਂ ਪਾਣੀ ਚੱਲਦਾ ਪਿਆ, ਸਭ ਮਾੜਾ ਮੋਟਾ ਖੜਾ ਹੀ ਆ ਟੋਇਆਂ ਟਾਇਆਂ ਦੇ ਵਿੱਚ। ਦੇਖ ਸਕਦੇ ਹੋ ਸਾਰਾ ਹੀ ਚੋਅ ਸੁੱਕਾ ਪਿਆ ਆ। ਤੇ ਦੇਖ ਸਕਦੇ ਹੋ ਹਾਲਾਤ ਮੀਂਹ ਤੋਂ ਬਾਅਦ ਕੀ ਹੋ ਗਏ ਆ ਚੋਆਂ ਦੇ।
ਜਿੱਥੇ ਤੱਕ ਤੁਹਾਡੀ ਨਜ਼ਰ ਜਾਣੀ ਆ।
ਉੱਥੇ ਯਾਰ ਬੈਰੀਕੇਡ ਲਾਣਾ ਚਾਹੀਦਾ ਉਦਾਂ ਯਾਰ।
ਉਹ ਸਾਹਮਣੇ।
ਹਾਂ।
ਬੈਰੀਕੇਡਿੰਗ ਆਪਾਂ ਪਹਿਲਾਂ ਵੀ ਕਿਹਾ ਸੀਗਾ ਉੱਥੇ ਹੋਣੀ ਚਾਹੀਦੀ ਆ, ਬਟ ਉੱਥੇ ਜਿਹੜੀ ਲੱਕੜ ਸੀਗੀ ਉਹ ਵੀ ਚੱਕਤੀ ਹੁਣ ਤਾਂ।
ਹੋਰ ਹੀ ਨਾ ਜਿਹਨੂੰ ਨਹੀਂ ਪਤਾ ਹੋਵੇ ਰਾਤ ਨੂੰ ਸਿੱਧੇ ਥੱਲੇ ਤਾਰ ਦੇਵੇ।
ਭੁਲੇਖਾ ਬਾਈ ਲੱਗ ਜਾਂਦਾ।
ਲੱਗ ਜਾਂਦਾ ਨਾ ਭੁਲੇਖਾ।
ਭੁਲੇਖਾ ਲੱਗ ਸਕਦਾ ਯਾਰ ਭਾਜੀ।
ਭਾਈ ਵੀ ਵੀਡੀਓ ਪਾਈਆਂ ਇੰਸਟਾਗ੍ਰਾਮ ਤੇ। ਆਹੋ ਭਾਜੀ, ਅਸੀਂ ਪਾਉਂਦੇ ਆ ਵੀਡੀਓ ਪਾਈਆਂ।
ਦੇਖੀਆਂ ਭਾਜੀ ਵੀਡੀਓ? ਤੁਸੀਂ ਦੇਖੀਆਂ ਵੀਡੀਓ ਆਪਣੀਆਂ? ਭਾਜੀ ਅਸ ਨੂੰ ਕਹਿੰਦਾ ਵੀ ਇਹ ਉਹੀ ਹੈ ਜਿਹੜਾ ਵੀਡੀਓ ਪਾਉਂਦਾ ਮੁੰਡਾ। ਦੇਖੀਆਂ ਭਾਈ ਯਾਰ, ਅਵੇਅਰ ਹੋ ਜਾਂਦਾ ਕੋਈ ਬੰਦਾ ਵੀਡੀਓ ਦੇਖ ਕੇ, ਹੋਰ ਕੀ ਹੁੰਦਾ ਆ।
ਅਸੀਂ ਯਾਰ
ਠੀਕ ਨਹੀਂ? ਆਪਾਂ ਪਹਿਲਾਂ ਵੀ ਪਾਈ ਸੀ ਵੀ ਉੱਥੇ ਬੈਰੀਕੇਡਿੰਗ ਹੋਣੀ ਚਾਹੀਦੀ ਆ। ਉਸ ਲਈ ਚਲੋ ਬੈਰੀਕੇਡਿੰਗ ਰੱਖ ਕੇ ਵੀ ਗਏ ਸੀਗੇ, ਲੱਕੜ ਵੀ ਰੱਖੀ ਸੀ ਕਿਸੇ ਵੀਰ ਨੇ, ਬਟ ਕਿਸੇ ਨੇ ਹੁਣ ਲੱਕੜਾਂ ਵੀ ਚੱਕ ਲਈਆਂ ਉੱਥੋਂ।
ਆਹ ਚੱਕ ਲਿਆ ਤੂੰ ਚੱਕ।
ਯਾਰ ਹਾਲਾਤ ਆਪਣੇ punjab ਦੇ ਕਿੱਧਰ ਨੂੰ ਜਾ ਰਹੇ ਲੋਕੀ। ਲੱਕੜ ਤਾਂ ਛੱਡ ਦੋ ਤੁਸੀਂ, ਸੁੱਕੀ ਲੱਕੜ ਹੈ, ਉਹਦਾ ਕੀ ਕਰਨਾ ਹੈ?
ਉਹ ਵੀ ਚੱਕ ਕੇ ਲੈ ਗਏ ਯਾਰ।
ਬਾਬੇ ਨੇ ਲੱਗਦਾ ਗਾਂ ਥੱਲੇ ਹੀ ਤਾਰ ਦੇਣੀ ਆ। ਬਾਬਾ ਜੀ ਰੋਕ ਲਓ ਇਹਨੂੰ।
ਉਹ ਕਿਤੇ ਉਹੀ ਗੱਲ ਹੋਵੇ ਸਾਡੇ ਦਾ ਬੇੜਾ ਗਰਕ ਆਇਓ।
ਸੋ ਦੇਖ ਸਕਦੇ ਹੋ ਪਿੰਡ ਵਾਲਿਆਂ ਨੂੰ ਕਿੰਨਾ ਲੰਘਣਾ ਔਖਾ ਹੋ ਰਿਹਾ ਤੇ ਚੋਅ ਦੇ ਵਿੱਚ ਦੀ ਰਸਤਾ ਪਾਣਾ ਪਿਆ। ਸੋ ਸਰਕਾਰ ਨੂੰ ਚਾਹੀਦਾ ਜਲਦ ਤੋਂ ਜਲਦ ਇੱਥੇ ਪੁਲ ਬਣਾ ਕੇ ਰਾਹਤ ਦਿੱਤੀ ਜਾਵੇ ਲੋਕਾਂ। ਸੋ ਦੇਖ ਸਕਦੇ ਹੋ ਵੀ ਪਿੰਡ ਵਾਲਿਆਂ ਨੂੰ ਤੇ ਜਿਹੜੇ ਲੋਕਲ ਵਸਨੀਕ ਆ ਇੱਥੇ ਤੇ ਕਿੰਨਾ ਲੰਘਣਾ ਔਖਾ ਹੋਇਆ ਪਿਆ, ਚੋਅ ਦੇ ਵਿੱਚ ਦੀ ਰਸਤਾ ਪਾਣਾ ਪਿਆ ਉਹਨਾਂ ਨੂੰ। ਸੋ ਸਰਕਾਰ ਨੂੰ ਚਾਹੀਦਾ ਵੀ ਜਲਦ ਤੋਂ ਜਲਦ ਇੱਥੇ ਪੁਲ ਪਾ ਕੇ ਥੋੜਾ ਜਿਹਾ ਰਾਹਤ ਮਿਲ ਸਕੇ, ਕਿਉਂਕਿ ਜ਼ਿਆਦਾ ਜਿਹੜਾ ਲਾਗੇ ਪੈਂਦਾ ਬਜਵਾੜਾ ਪੈਂਦਾ ਜੀ ਮਾਰਕੀਟ ਨਾਲ ਭਾਜੀ। ਬਜਵਾੜੇ ਮਾਰਕੀਟ ਦੇ ਵਿੱਚ ਚਲੋ ਇੱਥੇ 10 ਮਿੰਟ 5 ਮਿੰਟ ਦਾ ਰਸਤਾ ਆ, ਜੇ ਉਧਰ ਹੀ ਆਪਾਂ ਘੁੰਮ ਕੇ ਜਾਣਾ ਸ਼ਹਿਰ ਵੱਲ ਨੂੰ, ਸੋ ਉਧਰ ਨੂੰ ਜ਼ਿਆਦਾ ਲੰਬਾ ਪੈ ਜਾਂਦਾ ਸਫ਼ਰ, 5 ਕਿਲੋਮੀਟਰ 6 ਕਿਲੋਮੀਟਰ ਦਾ ਪੈ ਜਾਂਦਾ ਆ। ਤੇ ਬਾਕੀ ਇਸ ਚੀਜ਼ ਤੇ ਸਰਕਾਰ ਗੌਰ ਕਰੇ। ਤੇ ਆਪਾਂ ਹੁਣ ਚੱਲਦੇ ਆ, ਤੁਹਾਨੂੰ ਬਾਕੀ ਦੁਸਹਿਰੇ ਦੀ ਆਪਾਂ ਅਪਡੇਟ ਅੱਗੇ ਦਵਾਂਗੇ, ਉਹ ਆਉਣ ਵਾਲੇ ਬਲੋਗਾਂ ਦੇ ਵਿੱਚ ਦਵਾਂਗੇ। ਤੇ ਇਹ ਥੋੜਾ ਤਾਂ ਟਿਕ ਗਿਆ ਵੀ 30-35 ਫੁੱਟ ਥੱਲੇ ਨੂੰ ਹੈਗਾ ਆ, ਇਹਦਾ ਡੰਗਾ ਪੂਰਾ ਐਨ ਵਧੀਆ ਬਣਿਆ ਆ, ਨਹੀਂ ਤਾਂ ਪਾਣੀ ਦਾ ਮੂੰਹ ਮੁੜ ਗਿਆ, ਨਹੀਂ ਤਾਂ ਫਿਰ ਪਾਣੀ ਨੇ ਰੋੜ ਦੇਣਾ ਸੀਗਾ ਜੇ ਮਾੜਾ ਮੋਟਾ ਕੱਚਾ ਹੁੰਦਾ। ਸੋ ਇਦਾਂ ਸਰਕਾਰ ਨੂੰ ਪੱਕੇ ਕੰਮ ਕਰਨੇ ਚਾਹੀਦੇ ਆ ਪੁਲਾਂ ਦੇ ਤੇ ਗਲੀਆਂ ਸੜਕਾਂ ਦੇ ਜਿਹੜੀਆਂ ਰੁੜੇ ਨਹੀਂ ਨਾ। ਜਿੱਦਾਂ ਜੀ ਬਾਦਲ ਕਹਿੰਦੇ ਸੀਗਾ ਵੀ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਹੁਣੀ ਕਹਿੰਦੇ ਸੀਗੇ ਭਲਾ ਬੰਬ ਸਿੱਟਦੇ ਰੋਡਾਂ ਦੇ ਉੱਪਰ, ਬੰਬ ਫੜ ਦਿਓ ਪਰ ਸੜਕਾਂ ਨਾ ਟੁੱਟੂਗੀਆਂ। ਉਹ ਚੀਜ਼ ਕਰੋ ਫੇਰ ਆ।